ਸਤਿ ਸ਼੍ਰੀ ਅਕਾਲ ਜੀ, Prime Today Tv ਦੇਖ ਰਹੇ ਹੋ ਤੁਸੀਂ, ਮੈਂ ਗੁਰਪ੍ਰੀਤ ਸਿੰਘ। ਅ, ਗੱਲਬਾਤ ਕਰਾਂਗੇ ਅੱਜ ਇੱਕ ਸਿਆਸੀ ਮੁੱਦੇ ਨੂੰ ਲੈ ਕੇ। ਖਾਸ ਤੌਰ ਤੇ ਪੂਰੇ ਪੰਜਾਬ ਦੀ ਜੇਕਰ ਗੱਲਬਾਤ ਕਰ ਲਈਏ ਤਾਂ ਵੱਖੋ-ਵੱਖ ਜਿਹੜੇ ਸਿਆਸੀ ਸਮੀਕਰਨ ਨੇ ਬਣਦੇ ਹੋਏ ਨਜ਼ਰ ਆ ਰਹੇ ਨੇ। ਭਾਵੇਂ ਕਿ ਵੀਹ ਸੌ ਸਤਾਈ ਦੀ ਵਿਧਾਨ ਸਭਾ ਚੋਣ ਹਾਲੇ ਦੂਰ ਜ਼ਰੂਰ ਹੈ, ਲੇਕਿਨ ਜਿਹੜੇ ਵੱਖੋ-ਵੱਖ ਸਿਆਸੀ ਧਿਰ ਦੇ ਆਗੂ ਨੇ, ਨੁਮਾਇੰਦੇ ਨੇ, ਉਹਨਾਂ ਨੇ ਹੁਣ ਤੋਂ ਹੀ ਤਿਆਰੀਆਂ ਖਿੱਚਣੀਆਂ ਸ਼ੁਰੂ ਕਰ ਦਿੱਤੀਆਂ ਨੇ। ਅੱਜ ਗੱਲਬਾਤ ਕਰਾਂਗੇ, ਸਾਡੇ ਨਾਲ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਸੰਦੀਪ ਸਿੰਘ ਬੱਲ ਹਾਜ਼ਰ ਨੇ। ਬੱਲ ਸਾਹਿਬ, ਸਵਾਗਤ ਤੁਹਾਡਾ ਪ੍ਰਾਈਮ ਟੁਡੇ।
ਸਭ ਤੋਂ ਪਹਿਲਾਂ ਪ੍ਰਾਈਮ ਟੂਡੇ ਦੇ ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਔਰ ਤੁਹਾਡਾ ਵੀ ਅੱਜ ਇੱਥੇ ਆਉਣ ਤੇ ਮੈਂ ਜੀ ਆਇਆਂ ਆਖਦਾ।
ਸੋ ਬੱਲ ਸਾਹਿਬ, ਜਿਸ ਤਰੀਕੇ ਦੇ ਨਾਲ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਆਪਣੇ ਪੈਰ ਪਸਾਰਨ ਦੀ ਕੋਸ਼ਿਸ਼ ਕਰ ਰਹੀ ਹੈ, ਉਸ ਤਰੀਕੇ ਦੇ ਨਾਲ ਹਰੇਕ ਕੋਈ ਸੋਚ ਰਿਹਾ ਕਿ ਸ਼ਾਇਦ ਬੀਜੇਪੀ ਦੀ ਸ਼ਾਖ ਆਉਣ ਵਾਲੇ ਸਮੇਂ ਦੇ ਵਿੱਚ ਜ਼ਿਆਦਾ ਵਧੀਆ ਰਹੇ। ਭਾਵੇਂ ਆਪਾਂ ਗੱਲਬਾਤ ਕਰ ਲਈਏ ਤਰਨਤਾਰਨ ਜਿਮਨੀ ਚੋਣ ਦੀ, ਬਹੁਤੇ ਚੰਗੇ ਨਤੀਜੇ ਉੱਥੋਂ ਦੇ ਨਹੀਂ ਰਹੇ ਬੀਜੇਪੀ ਦੇ। ਕਾਂਗਰਸ ਤੁਸੀਂ ਲੰਮਾ ਸਮਾਂ ਰਹੇ ਹੋ, ਹੁਣ ਤੱਕ ਕਾਂਗਰਸ 'ਚ ਰਹਿ ਕੇ ਸਿਆਸਤ ਕੀਤੀ ਹੈ। ਕਾਂਗਰਸ ਛੱਡਣ ਤੇ ਬੀਜੇਪੀ ਜੁਆਇਨ ਕਰਨ ਦਾ ਮੁੱਖ ਕਾਰਨ ਕੀ?
ਮੈਂ ਉੱਨੀ ਸੌ ਸਤਾਨਵੇਂ ਤੋਂ ਰਾਜਨੀਤੀ ਦੇ ਵਿੱਚ ਆਪਣੀ ਸ਼ੁਰੂਆਤ ਕੀਤੀ, ਭਾਵੇਂ ਮੇਰੀ ਬੈਕਗ੍ਰਾਉਂਡ ਪੋਲੀਟੀਕਲ। ਜਦੋਂ ਪਹਿਲੀ ਪੰਜਾਬ ਦੀ ਵਿਧਾਨ ਸਭਾ ਬਣੀ, ਉਸ ਸਮੇਂ ਬਿਆਸ ਤੋਂ ਇਲੈਕਸ਼ਨ ਲੜੀ ਸੀ ਐਮਐਲਏ ਦੀ। ਸੋ ਪਿੰਡ ਦੀ ਪੰਚਾਇਤੀ, ਸਰਪੰਚੀ, ਬਲਾਕ ਸਮੇਂ ਤੋਂ ਲੈ ਕੇ ਗੋਬਿੰਦਗੜ੍ਹ ਆ ਕੇ ਵਸ ਗਏ ਅਸੀਂ ਉੱਨੀ ਸੌ ਉਣੰਜਾ ਦੇ ਵਿੱਚ। ਤੇ ਇੱਥੇ ਵੀ ਆ ਕੇ ਜਦੋਂ ਮੈਂ ਸਤਾਨਵੇਂ ਦੇ ਵਿੱਚ ਜਸਵੀਰ ਸਿੰਘ ਡਿੰਪਾ ਗਿੱਲ ਪ੍ਰਧਾਨ ਬਣੇ ਯੂਥ ਕਾਂਗਰਸ ਦੇ, ਤੇ ਮੈਂ ਉਦੋਂ ਤੋਂ ਪੋਲਿਟਿਕਸ ਦੇ ਵਿੱਚ ਐਕਟਿਵ ਹੋਇਆ, ਕਿਉਂਕਿ ਮੇਰਾ ਉਹਨਾਂ ਦਾ ਬਿਆਸ ਹਲਕੇ ਕਰਕੇ ਬੜਾ ਨੇੜਲਾ ਸੰਬੰਧ ਸੀ। ਔਰ ਇੱਥੇ ਆ ਕੇ ਵੀ ਅਸੀਂ ਦੋ ਹਜ਼ਾਰ ਸੱਤ ਚ ਮੈਂ ਯੂਥ ਕਾਂਗਰਸ ਦਾ ਪ੍ਰਧਾਨ ਬਣਿਆ ਔਰ ਨਗਰ ਕੌਂਸਲ ਦੀ ਅਸੀਂ ਇਲੈਕਸ਼ਨ ਲੜਨੀ ਸ਼ੁਰੂ ਕੀਤੀ ਔਰ ਟਿਲ ਅੱਜ ਤੱਕ ਮੇਰਾ ਪਰਿਵਾਰ, ਮੇਰੀ ਵਾਈਫ ਜਿੱਥੇ ਨਗਰ ਕੌਂਸਲ ਦੀ ਵਾਈਸ ਪ੍ਰਧਾਨ ਰਹੀ, ਉੱਥੇ ਅੱਜ ਮੌਜੂਦਾ ਕਾਉਂਸਲਰ ਹੈ। ਸੋ ਮੈਂ ਵੀ ਯੂਥ ਕਾਂਗਰਸ ਦਾ ਪ੍ਰਧਾਨ ਰਿਹਾ ਔਰ ਕਾਂਗਰਸ ਦੇ ਵਿੱਚ ਮੈਂ ਕੈਪਟਨ ਸਾਹਿਬ ਦੇ ਨਾਲ ਹਮੇਸ਼ਾ ਪੋਲਿਟਿਕਸ ਕੀਤੀ, ਕਿਉਂਕਿ ਮੇਰੇ ਪਰਿਵਾਰਕ ਸੰਬੰਧ ਰਹੇ ਨੇ ਸ਼੍ਰੀ ਵਿਜੇਂਦਰ ਸਿੰਗਲਾ ਨਾਲ। ਉਹਨਾਂ ਦੇ ਵੀ ਉਹ ਜਿਹੜੇ ਪਰਿਵਾਰਕ ਮਹਾਰਾਜਾ ਸਾਹਿਬ ਨਾਲ ਰਹੇ ਤੇ ਉਦੋਂ ਤੋਂ ਮੈਂ ਉਹਨਾਂ ਨਾਲ ਹੀ ਜੁੜਿਆ ਔਰ ਉਹਨਾਂ ਦੀ ਪੋਲਿਟਿਕਸ ਕੀਤੀ।
ਪਰ ਵਿਜੇਂਦਰ ਸਿੰਗਲਾ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਉਹ ਤਾਂ ਹਾਲੇ ਤੱਕ ਕਾਂਗਰਸ ਦੇ ਵਿੱਚ ਹੀ ਨੇ, ਭਾਵੇਂ ਕਿ ਕੈਪਟਨ ਸਾਹਿਬ ਦਾ ਜਿਹੜਾ ਇੱਕ ਧੜਾ ਸੀ ਉਹ ਬੀਜੇਪੀ ਦੇ ਵਿੱਚ ਜੁਆਇਨ ਜ਼ਰੂਰ ਕਰ ਗਿਆ।
ਬਿਲਕੁਲ, ਮੈਂ ਕੈਪਟਨ ਸਾਹਿਬ ਦੇ ਨਾਲ ਹੀ, ਕਿਉਂਕਿ ਜਦੋਂ ਮੇਰੀ ਪਿਛਲੀ ਵਿਧਾਨ ਸਭਾ ਦੇ ਵਿੱਚ ਨਗਰ ਕੌਂਸਲ ਦੇ ਵਿੱਚ ਨਗਰ ਕੌਂਸਲ ਦੀ ਇਲੈਕਸ਼ਨ ਸੀ, ਉਹ ਮੌਜੂਦਾ ਐਮਐਲਏ ਮੈਨੂੰ ਟਿਕਟ ਨਹੀਂ ਸੀ ਦੇਣਾ ਚਾਹੁੰਦਾ। ਸੋ ਉਸ ਸਮੇਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ ਸੀ, ਉਹਨਾਂ ਨੇ ਮੇਰੇ ਲਈ ਪੂਰਾ ਜ਼ੋਰ ਲਾਇਆ, ਪਰ ਜਦੋਂ ਉਹਨਾਂ ਤੋਂ ਐਮਐਲਏ ਸਾਡਾ ਜ਼ਿਆਦਾ ਸਟੈਂਡ ਲੈ ਗਿਆ ਤਾਂ ਉਹਨਾਂ ਦਾ ਵੱਸ ਨਹੀਂ ਚੱਲਿਆ, ਤਾਂ ਉਹਨਾਂ ਨੇ ਮੈਨੂੰ ਕੈਪਟਨ ਸਾਹਿਬ ਕੋਲ ਭੇਜਿਆ, ਤਾਂ ਕੈਪਟਨ ਸਾਹਿਬ ਨੇ ਮੈਨੂੰ ਉਦੋਂ ਵੀ ਟਿਕਟ ਦੇ ਕੇ ਇੱਥੇ ਦੀ ਸਾਡੇ ਵਾਰਡ ਦੀ ਨੁਮਾਇੰਦਗੀ ਕਰਨ ਦਾ ਮੌਕਾ ਮਿਲਿਆ ਔਰ ਪ੍ਰਮਾਤਮਾ ਦੀ ਕਿਰਪਾ ਨਾਲ ਅਸੀਂ ਦੁਬਾਰਾ ਜਿੱਤ ਕੇ ਉਹ ਟਿਕਟ ਆ ਜਿਹੜੀ ਕੈਪਟਨ ਸਾਹਿਬ ਦੀ ਝੋਲੀ ਪਾਈ। ਉਸ ਤੋਂ ਬਾਅਦ ਜਿੱਥੇ ਤੁਸੀਂ ਗੱਲ ਕਰਦੇ ਹੋ ਬੀਜੇਪੀ ਜੁਆਇਨ ਕਰਨ ਦਾ, ਤਾਂ ਮੈਂ ਕੈਪਟਨ ਸਾਹਿਬ ਦੇ ਨਾਲ ਹੀ ਉਹਨਾਂ ਦੀ ਜਿਹੜੀ ਪਾਰਟੀ ਸੀ ਪੰਜਾਬ ਲੋਕ ਕਾਂਗਰਸ, ਉਹਦੇ 'ਚ ਉਹਨਾਂ ਦੇ ਨਾਲ ਹੀ।
ਅੱਛਾ, ਬੀਜੇਪੀ ਦੀ ਤੁਹਾਨੂੰ ਕਿਹੜੀ ਵਿਚਾਰਧਾਰਾ ਚੰਗੀ ਲੱਗੀ? ਕਿਉਂਕਿ ਬੰਦਾ ਨਾ ਕੁਝ ਆਉਂਦਾ ਤਾਂ ਕੁਝ ਸੋਚ ਕੇ ਆਉਂਦਾ, ਕਿਉਂਕਿ ਹੁਣ ਜੇਕਰ ਆਪਾਂ ਪੁਰਾਣੇ ਸਮੇਂ ਦੀ ਗੱਲਬਾਤ ਕਰ ਲਈਏ, ਬਹੁਤ ਘੱਟ ਅਜਿਹੇ ਜਿਹੜੇ ਲੀਡਰ ਨੇ ਜਿਹੜੇ ਕਿਸੇ ਨਾਲ ਜਿਹੜੀ ਇਹ ਜੁਆਇਨਿੰਗ ਕਰਦੇ ਨੇ। ਹਾਲਾਂਕਿ ਕੈਪਟਨ ਸਾਹਿਬ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਕਾਂਗਰਸ ਦੇ ਵਿੱਚ ਸੀਗੀ, ਉਸ ਹਿਸਾਬ ਨਾਲ ਬੀਜੇਪੀ ਦੇ ਵਿੱਚ ਤਾਂ ਭਾਵੇਂ ਉਹ ਲੋਕਾਂ ਵਿੱਚ ਵਿਚਰ ਨਹੀਂ ਰਹੇ, ਉਹਨਾਂ ਦੇ ਘਰ ਦੇ ਜਾਂ ਫਿਰ ਉਹਨਾਂ ਦੀ ਬੇਟੀ ਜ਼ਰੂਰ ਵਿਚਰ ਰਹੀ ਹੈ। ਤੁਹਾਨੂੰ ਕੀ ਲੱਗਿਆ ਕਿ ਮੈਂ ਬੀਜੇਪੀ ਜੁਆਇਨ ਕਰਾਂ ਜਿਸ ਦੇ ਤਹਿਤ ਮੈਂ ਅੱਗੇ ਆਪਣਾ ਸਿਆਸੀ ਭਵਿੱਖ ਦੇਖ ਰਿਹਾ?
ਬੀਜੇਪੀ ਜਿਹੜੇ ਸਾਡੇ ਪ੍ਰਧਾਨ ਮੰਤਰੀ ਨੇ ਸ਼੍ਰੀ ਨਰਿੰਦਰ ਮੋਦੀ ਜੀ, ਉਹਨਾਂ ਨੇ ਹਿੰਦੁਸਤਾਨ ਦਾ ਨਾਂ ਜਿਹੜਾ ਵਰਲਡ ਲੈਵਲ ਦੇ ਉੱਤੇ ਇਹਨੂੰ ਇੱਕ ਪਾਵਰ ਦੇ ਰੂਪ ਦੇ ਵਿੱਚ ਇੱਕ ਅੱਗੇ ਲੈ ਕੇ ਆਏ ਨੇ। ਉਹ ਸਾਡੀ ਇਕਨੋਮੀ ਬੜੀ ਉੱਪਰ ਗਈ ਆ ਔਰ ਦੇਸ਼ ਦੇ ਪ੍ਰਤੀ ਉਹਨਾਂ ਨੇ ਬੜੇ ਵਧੀਆ ਅਹਿਮ ਫੈਸਲੇ ਲਏ ਨੇ ਔਰ ਮੈਂ ਉਹਨਾਂ ਦੀਆਂ ਜਿਹੜੀਆਂ ਨੀਤੀਆਂ ਸੀ ਉਹਨਾਂ ਨੂੰ ਦੇਖ ਕੇ ਮੈਂ ਪ੍ਰਭਾਵਿਤ ਹੋ ਕੇ ਮੈਂ ਬੀਜੇਪੀ ਜੁਆਇਨ ਕਰਨ ਨੂੰ ਮੁੱਖ ਪ੍ਰਮੁੱਖਤਾ ਦਿੱਤੀ।
ਹੂੰ ਅੱਛਾ, ਫਿਰ ਹਲਕਾ ਅਮਲੋਹ ਦੇ ਵਿੱਚ ਤੁਸੀਂ ਵਿਚਰ ਰਹੇ ਹੋ, ਹੁਣ ਵਿਧਾਨ ਸਭਾ ਚੋਣ ਵੀਹ ਸੌ ਸਤਾਈ ਲੜਨੀ ਹੈ ਫਿਰ?
ਪਾਰਟੀ ਟਿਕਟ ਦੇ ਕੇ ਸੇਵਾ ਦਾ ਮੌਕਾ ਦਊਗੀ। ਅਸੀਂ ਪਾਰਟੀ ਲਈ ਕੰਮ ਕਰ ਰਹੇ ਹਾਂ ਡੈਡੀਕੇਟਡ ਦੀ, ਪਿੰਡਾਂ 'ਚ ਜਾ ਰਹੇ ਹਾਂ, ਆਪਣੇ ਸ਼ਹਿਰ ਦੇ ਵਿੱਚ ਮੈਂ ਰਹਿ ਰਿਹਾ ਗੋਬਿੰਦਗੜ੍ਹ, ਇੱਥੇ ਦਾ ਜੰਪਲ ਆ ਮੈਂ।
ਹੂੰ ਹੂੰ
ਸੋ ਅਸੀਂ ਤਾਂ ਪਾਰਟੀ ਨੂੰ ਬੇਨਤੀ ਕਰ ਸਕਦੇ ਹਾਂ ਵੀ ਕਿਸੇ ਲੋਕਲ ਬੰਦੇ ਨੂੰ ਦਵੇ ਜਿਹਦਾ ਇੱਥੇ ਹਲਕੇ 'ਚ ਪ੍ਰਭਾਵ ਆ।
ਜੇਕਰ ਆਪਾਂ ਹਲਕਾ ਅਮਲੋਹ ਦੀ ਗੱਲਬਾਤ ਕਰ ਲਈਏ ਤਾਂ ਇੱਥੇ ਬੜੇ ਕੈਂਡੀਡੇਟ ਨਾ ਸਾਰੀ ਪਾਰਟੀਆਂ ਦੇ ਸਰਗਰਮ ਨਜ਼ਰ ਆ ਰਹੇ ਨੇ, ਲੇਕਿਨ ਬੀਜੇਪੀ ਦੇ ਵਿੱਚ ਬਹੁਤੇ ਕੈਂਡੀਡੇਟ ਪਹਿਲਾਂ ਨਹੀਂ ਸੀ, ਲੇਕਿਨ ਹੁਣ ਦਿਨੋਂ ਦਿਨ ਬੀਜੇਪੀ ਦੇ ਕੈਂਡੀਡੇਟਾਂ ਦੀ ਜਿਹੜੀ ਸੂਚੀ ਆ ਉਹ ਵੱਧਦੀ ਹੋਈ ਨਜ਼ਰ ਆ ਰਹੀ ਹੈ। ਬੀਤੇ ਦਿਨੀ ਜਗਦੀਪ ਸਿੰਘ ਚੀਮਾ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਬੀਜੇਪੀ ਜੁਆਇਨ ਕੀਤੇ। ਉਸ ਤੋਂ ਪਹਿਲਾਂ ਟਕਸਾਲੀ ਅਕਾਲੀ ਪਰਿਵਾਰ ਸੀ, ਟੌਹੜਾ ਪਰਿਵਾਰ, ਉਹ ਪਰਿਵਾਰ ਵੀ ਜਿਹੜਾ ਇਹ ਬੀਜੇਪੀ ਦੇ ਵਿੱਚ ਆਇਆ। ਹਰੇਕ ਕੋਈ ਟਿਕਟ ਦਾ ਦਾਅਵੇਦਾਰ ਬਣਦਾ ਹੋਇਆ ਨਜ਼ਰ ਆ ਰਿਹਾ। ਤੁਹਾਨੂੰ ਨਹੀਂ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੜਾ ਔਖਾ ਹੋ ਜੂ ਸਥਿਤੀ ਨੂੰ ਸਪਸ਼ਟ ਕਰਨਾ ਕਿ ਕਿਹਨੂੰ ਟਿਕਟ ਦੇਵੇ ਬੀਜੇਪੀ?
ਨਹੀਂ, welcome ਆ, ਚੀਮਾ ਸਾਹਿਬ ਵੀ ਆਏ ਨੇ, ਉਹਨਾਂ ਦਾ ਜੀ ਆਇਆਂ ਨੂੰ ਆ। ਪਾਰਟੀ ਪਰਿਵਾਰ ਵੱਡਾ ਹੋਇਆ, ਖੁਦ ਜਿੰਨਾ ਕੁ ਉਹਦਾ ਆਧਾਰ ਆ ਉਹਦਾ ਪਾਰਟੀ ਨੂੰ ਫਾਇਦਾ ਹੋਊਗਾ।
ਹੂੰ
ਪਰ ਜਿੱਥੇ ਤੱਕ ਟਿਕਟ ਦਾ ਗੱਲ ਹੈ, ਹਾਈ ਕਮਾਂਡ ਨੇ ਦੇਖਣਾ ਕਿ ਕਿਹੜੇ ਬੰਦੇ ਦਾ ਇੱਥੇ ਰਸੂਖ ਆ, ਕਿਹੜੇ ਬੰਦੇ ਨਾਲ ਪਾਰਟੀ ਟਿਕਟ ਕੱਢ ਸਕਦੀ ਆ। ਇਹ ਪਾਰਟੀ ਹਾਈ ਕਮਾਂਡ ਦਾ ਫੈਸਲਾ।
ਤੁਹਾਨੂੰ ਨਹੀਂ ਲੱਗਦਾ ਕਿ ਕੰਪੀਟੀਸ਼ਨ ਹੋ ਰਿਹਾ ਹੁਣ? ਜਗਦੀਪ ਸਿੰਘ ਚੀਮਾ ਵੀ ਹਲਕਾ ਅਮਲੋਹ ਦੇ ਵਿੱਚ ਐਕਟਿਵ ਨਜ਼ਰ ਆ ਰਹੇ ਨੇ, ਤੁਸੀਂ ਵੀ ਲਗਾਤਾਰ ਗਤੀਵਿਧੀਆਂ ਵਧਾ ਰਹੇ ਹੋ, ਉਧਰ ਟੌਹੜਾ, ਜੇਕਰ ਕੰਵਰਵੀਰ ਟੌਹੜਾ ਦੀ ਗੱਲਬਾਤ ਕਰ ਲਈਏ, ਉਹ ਵੀ ਵਧਾ ਰਹੇ ਨੇ। ਇੱਕ ਦੋ ਹੋਰ ਪਰਿਵਾਰ ਨੇ ਜਿਹੜੇ ਆਪਣੇ ਆਪ ਨੂੰ ਕਹਿ ਰਹੇ ਨੇ ਕਿ ਅਸੀਂ ਵਧੀਆ ਤਰੀਕੇ ਨਾਲ ਵਿਚਰ ਰਹੇ ਹਾਂ, ਅਸੀਂ ਵਿਧਾਨ ਸਭਾ ਚੋਣ ਲੜਨੀ ਹੈ, ਭਾਵੇਂ ਕਿਸੇ ਪਾਰਟੀ ਦਾ ਫੈਸਲਾ ਹੁੰਦਾ,
ਜਿੰਨੇ ਜ਼ਿਆਦਾ ਕੈਂਡੀਡੇਟ ਹੋਣਗੇ ਜੀ ਪਾਰਟੀ ਨੂੰ ਉਹਨਾਂ ਦਾ ਫਾਇਦਾ ਹੀ ਆ। ਸਾਰੇ ਆਪਣੇ ਆਪਣੇ ਲੈਵਲ ਤੇ ਜ਼ੋਰ ਲਾ ਰਹੇ ਨੇ।
ਪਰ ਕਨਫਲਿਕਟ ਵੀ ਕਈ ਵਾਰ ਕਈ ਵਾਰ ਵੱਧ ਜਾਂਦਾ ਹੁੰਦਾ।
ਨਹੀਂ, ਅਸੀਂ ਸਾਰੇ ਪਰਿਵਾਰ ਵਾਂਗੂ ਹੀ ਚੱਲ ਰਹੇ ਹਾਂ। ਬੀਜੇਪੀ ਦੇ ਵਿੱਚ ਬੜਾ ਡਿਸਪਲਿਨ ਆ, ਸੋ ਇੱਥੇ ਉਸ ਤਰ੍ਹਾਂ ਦੀਆਂ ਗੱਲਾਂ ਨਹੀਂ ਜਿੱਦਾਂ ਅਦਰ ਪਾਰਟੀਆਂ ਦੇ ਵਿੱਚ ਆਪਾਂ ਖੜਾ ਕਰ ਲਈਏ, ਬਾਅਦ ਚ ਅਗਲਾ ਆਜ਼ਾਦ ਖੜ ਜਾਂਦਾ।
ਹੂੰ
ਇੱਥੇ ਲੋਕ ਪਾਰਟੀ ਨਾਲ ਖੜੇ ਨੇ।
ਪਰ ਤੁਹਾਨੂੰ ਨਹੀਂ ਲੱਗਦਾ ਵੀ ਚੈਲੰਜ ਬਹੁਤ ਵੱਡਾ ਹੈ ਬੀਜੇਪੀ ਦੀ ਸੀਟ ਦੇ ਉੱਪਰੋਂ ਲੜਨਾ? ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਤਰਨਤਾਰਨ ਚੋਣ ਹੋਈ ਆ, ਉਸ ਦੇ ਵਿੱਚ ਹਾਰ ਦਾ ਮੂੰਹ ਦੇਖਣਾ ਪਿਆ, ਤਾਂ ਅੱਗੇ ਬਹੁਤ ਵੱਡੇ ਚੈਲੰਜ ਹੋਣਗੇ, ਚੁਣੌਤੀ ਹੋਣਗੇ, ਬਹੁਤ ਵੱਡੀਆਂ ਚੀਜ਼ਾਂ ਨੇ।
ਜਿੱਡਾ ਵੱਡਾ ਚੈਲੰਜ ਹੁੰਦਾ ਓਨਾ ਫੀਲਡ 'ਚ ਜਾਣ ਦਾ ਔਰ ਲੜਾਈ ਜਿੱਤਣ ਦਾ ਓਨਾ ਹੀ ਸਵਾਦ ਆਉਂਦਾ।
ਆਪਾਂ ਅਕਸਰ ਦੇਖਦੇ ਕਿ ਬੀਜੇਪੀ ਪੰਜਾਬ ਦੇ ਵਿੱਚ ਆਪਣਾ ਸਿਆਸੀ ਜ਼ਮੀਨ ਜਿਹੜੀ ਹੈ ਪੱਧਰ ਕਰਨ ਦੀ ਕੋਸ਼ਿਸ਼ ਜ਼ਰੂਰ ਕਰ ਰਹੀ ਹੈ, ਲੇਕਿਨ ਕੁਝ ਜਿਹੜੇ ਫੈਸਲੇ ਨੇ, ਭਾਵੇਂ ਆਪਾਂ ਕਿਸਾਨੀ ਅੰਦੋਲਨ ਦੀ ਗੱਲਬਾਤ ਕਰ ਲਈਏ ਜਾਂ ਫਿਰ ਆਪਾਂ ਪੀਯੂ ਮਸਲੇ ਦੀ ਗੱਲਬਾਤ ਕਰ ਲਈਏ, ਤੁਹਾਨੂੰ ਨਹੀਂ ਲੱਗਦਾ ਕਿ ਇਹ ਜਿਹੜੇ ਫੈਸਲੇ ਲਏ ਜਾ ਰਹੇ ਨੇ ਸੈਂਟਰ ਦੀ ਹਕੂਮਤ ਦੁਆਰਾ ਕਿ ਇਸ ਦੇ ਨਾਲ ਪੰਜਾਬੀਆਂ ਦੇ ਵਿੱਚ ਕੁੜੱਤਣ ਵੱਧਦੀ ਹੋਈ ਨਜ਼ਰ ਆ ਰਹੀ ਹੈ ਸੈਂਟਰ ਪ੍ਰਤੀ, ਜਿਵੇਂ ਕਿਸਾਨੀ ਅੰਦੋਲਨ ਤੋਂ ਸ਼ੁਰੂਆਤ ਹੋਈ ਸੀ?
ਦੇਖੋ, ਜਿਹੜੀ ਪੀਯੂ ਦੀ ਗੱਲ ਕੀਤੀ ਹੈ, ਕਿਸਾਨੀ ਅੰਦੋਲਨ 'ਚ ਠੀਕ ਹੈ ਉਦੋਂ ਸ਼ੁਰੂ ਹੋਇਆ, ਪਰ ਉਹਦੇ 'ਚ ਮੈਂ ਸਮਝਦਾ ਸ਼੍ਰੋਮਣੀ ਅਕਾਲੀ ਦਲ ਦਾ ਕਸੂਰ ਆ, ਕਿਉਂਕਿ ਇਹਨਾਂ ਨੇ ਬੀਜੇਪੀ ਨੂੰ ਪੰਜਾਬ ਦੀ ਜਿਹੜੀ ਹਾਈ ਕਮਾਂਡ ਨੂੰ ਇਹ ਕਲੀਅਰ ਨਹੀਂ ਕਰ ਸਕਦੇ ਪੰਜਾਬ ਦੇ ਲੋਕ ਕੀ ਚਾਹੁੰਦੇ ਨੇ, ਕਿਉਂਕਿ ਹਰਸਿਮਰਤ ਕੌਰ ਬਾਦਲ ਉਦੋਂ ਪਾਰਟੀ ਦਾ, ਸਰਕਾਰ ਦਾ ਇੱਕ ਹਿੱਸਾ ਸੀ ਔਰ ਬਾਅਦ 'ਚ ਛੱਡੀ ਸੀ ਕਿਸਾਨ ਅੰਦੋਲਨ ਤੋਂ ਬਾਅਦ, ਜਦੋਂ ਕਿਸਾਨ ਅੰਦੋਲਨ ਸ਼ੁਰੂ ਹੋਇਆ ਫਿਰ ਇਹਨਾਂ ਨੇ ਛੱਡੀ ਸੀ।
ਹੂੰ ਉਹ ਤਾਂ ਛੱਡ ਗਏ ਸੀ ਵਜ਼ਾਰਤ। ਹੂੰ ਹਾਂ, ਤਾਂ ਹੀ ਕਹਿ ਰਹੇ ਕਿ ਸਾਡੀ ਗੱਲ ਹੀ ਮੰਨੀ, ਅਸੀਂ ਛੱਡਤੀ।
ਹਾਂ, ਨਹੀਂ, ਉਹ ਬਾਅਦ ਚ ਕਹਿਣ ਲੱਗੇ ਨੇ।
ਹੂੰ
ਜੇ ਪੱਖ ਹੀ ਉਹਨਾਂ ਨੂੰ ਪੂਰਾ ਰੱਖਦੇ ਵੀ ਪੰਜਾਬ ਦੇ ਲੋਕ ਇਹ ਚਾਹੁੰਦੇ ਨੇ, ਪੰਜਾਬ ਦੀ ਲੋਕਾਂ ਦੀ ਨੇਚਰ ਇਹ ਆ, ਜਾਂ ਪਿਛਲੀ ਹਿਸਟਰੀ ਪੜ੍ਹੀ ਜਾਂਦੀ ਕਿ ਲੋਕ ਜਿਹੜੇ ਸਾਡੇ ਇਨਕਲਾਬੀ ਨੇ, ਪੰਜਾਬੀ ਨੇ ਜਿਹੜੇ, ਤਾਂ ਸ਼ਾਇਦ ਬੀਜੇਪੀ ਸਰਕਾਰ ਇਹ ਫੈਸਲਾ ਨਾ ਲਾਗੂ ਕਰਦੀ। ਪਰ ਫਿਰ ਵੀ ਉਹਨਾਂ ਨੇ ਦੇਸ਼ ਦੇ ਕਿਸਾਨਾਂ ਦੇ ਪ੍ਰਤੀ, ਜਿਹੜੇ ਚੰਗੇ ਪੜ੍ਹੇ ਲਿਖੇ ਕਿਸਾਨ ਨੇ, ਜਿਹੜੇ ਕਾਰਪੋਰੇਟ ਘਰਾਣਿਆਂ ਨਾਲ ਕੰਮ ਕਰ ਰਹੇ ਨੇ, ਚਾਹੇ ਪੈਪਸੀ ਨਾਲ ਕਰ ਰਹੇ ਨੇ, ਆਪਣੇ ਆਲੂ ਵੇਚ ਬੀਜ ਵਗੈਰਾ ਵੇਚ ਰਹੇ ਨੇ, ਸੋ ਉਹ ਇਸ ਚੀਜ਼ ਨੂੰ ਚੰਗੀ ਤਰ੍ਹਾਂ ਸਮਝਦੇ ਨੇ ਕਿ ਛੋਟੇ ਕਿਸਾਨ ਨੇ ਜਿਹੜੇ ਉਹ ਤਾਂ ਹੀ ਅੱਗੇ ਵਧਣਗੇ ਜੇ ਸਾਰੇ ਅਸੀਂ ਜਿਵੇਂ ਸੁਸਾਇਟੀਆਂ ਦੇ ਵਿੱਚ ਇੰਪਲੀਮੈਂਟਸ ਹੋਣ, ਉਹਨਾਂ ਨਾਲ ਖੇਤੀ ਕਰੀਏ, ਬਜਾਏ ਕਿ ਇਕੱਲਾ ਇਕੱਲਾ ਘਰ ਇੱਕ ਟਰੈਕਟਰ ਦੇ ਉੱਤੇ ਲੋਨ ਲੈ ਕੇ ਇੰਨਾ ਉਹਨੂੰ ਸਰਵਾਈਵ ਨਹੀਂ ਕਰ ਸਕਦਾ।
ਹੂੰ ਨਹੀਂ, ਪੀਯੂ ਵਾਲਾ ਮਸਲਾ ਉਹਨੂੰ ਕਿੱਦਾਂ ਦੇਖਦੇ ਤੁਸੀਂ, ਕਿਉਂਕਿ ਉਹਦੇ ਵਿੱਚ ਬਹੁਤ ਬੀਜੇਪੀ ਦੀ ਸ਼ਾਖ ਖਰਾਬ ਹੋਈ ਹੈ।
ਪੀਯੂ ਦੇ ਵਿੱਚ ਪਿਛਲੀ ਸਰਕਾਰ ਦੇ, ਕਾਂਗਰਸ ਦੇ ਸਮੇਂ ਵੀ ਜਿੰਨਾ ਪੰਜਾਬ ਗਵਰਨਮੈਂਟ ਦਾ ਪੱਖ ਬਣਦਾ ਸੀ ਉਹਨਾਂ ਨੂੰ ਦੇਣ ਦਾ, ਜਿਵੇਂ ਰੇਸ਼ੋ ਸੀ, ਖਰਚਾ ਆਇਆ ਉੱਥੇ ਦਾ, ਜੋ ਵੀ ਡਿਵੈਲਪਮੈਂਟ ਦੇ ਖਰਚੇ ਸੀ, ਉਹ ਇਹਨਾਂ ਨੇ ਵੀ ਨਹੀਂ ਦਿੱਤੇ, ਭਗਵੰਤ ਮਾਨ ਸਰਕਾਰ ਨੇ ਵੀ ਨਹੀਂ ਦਿੱਤੇ।
ਹੂੰ
ਤਾਂ ਜਿਹੜੀ ਯੂਨੀਵਰਸਿਟੀ ਉਹਨੂੰ ਤਾਂ ਚਲਾਉਣਾ ਹੀ ਆ, ਉਹਦੇ ਵਾਸਤੇ ਇਹਨਾਂ ਨੂੰ।
ਅਸਲ ਦੇ ਨਾਲ ਬੱਲ ਸਾਹਿਬ, ਮੈਂ ਹੁਣ ਤੱਕ ਜਿੰਨੇ ਵੀ ਲੀਡਰ ਨਾਲ ਗੱਲਬਾਤ ਕੀਤੀ, ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਡਿਫੈਂਡ ਨਹੀਂ ਕਰ ਪਾਏ ਜਿਹੜੀ ਸੈਂਟਰ ਦੀ ਹਕੂਮਤ ਦਾ ਇਹ ਫੈਸਲਾ ਹੈ। ਸੈਨੇਟ ਨੂੰ ਲੈ ਕੇ, ਸਿੰਡੀਕੇਟ ਨੂੰ ਲੈ ਕੇ ਤੁਸੀਂ ਤਾਂ ਪਹਿਲਾਂ ਯੂਨੀਵਰਸਿਟੀ ਦੇ ਵਿੱਚ ਤੁਹਾਡਾ ਵੀ ਚੰਗਾ ਆਧਾਰ ਰਿਹਾ, ਤੁਸੀਂ ਵੀ ਅਸਲ ਦੇ ਵਿੱਚ ਤੁਹਾਡੇ ਵੀ ਉੱਥੇ ਚੰਗੇ ਦੋਸਤ ਮਿੱਤਰ ਹੋਣੇ। ਸੈਨੇਟ ਦੇ ਵਿੱਚੋਂ ਮੈਂਬਰਸ਼ਿਪ ਪੰਜਾਬ ਦੀ ਨੂੰ ਹਟਾਉਣਾ ਕਿਤੇ ਨਾ ਕਿਤੇ ਪੰਜਾਬ ਦੇ ਹੱਕ ਹਕੂਕਾਂ ਤੇ ਡਾਕਾ ਮਾਰਨ ਦੇ ਬਰਾਬਰ ਹੈ। ਭਾਵੇਂ ਕਿ ਪੰਜਾਬ ਸਰਕਾਰ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਲੇਕਿਨ ਪੰਜਾਬ ਬੀਜੇਪੀ ਦੀ ਜਿਹੜੀ ਲੀਡਰਸ਼ਿਪ ਹੈ ਉਹ ਪ੍ਰੋਪਰ ਤਰੀਕੇ ਨਾਲ ਸਾਹਮਣੇ ਨਹੀਂ ਆ ਰਹੀ ਕਿ ਆਖਿਰ ਉਹਨਾਂ ਦਾ ਸਟੈਂਡ ਕੀ।
ਦੇਖੋ, ਪੰਜਾਬ ਦਾ ਯੂਥ ਔਰ ਪੰਜਾਬ ਦੀ ਜਿਹੜੀ ਬੀਜੇਪੀ ਦੀ ਲੀਡਰਸ਼ਿਪ ਆ, ਇਹ ਇਸ ਗੱਲ ਨੂੰ ਭਲੀ ਭਾਂਤ ਜਾਣਦੀ ਹੈ ਕਿ ਜੇ ਅਸੀਂ ਸਾਡੀ ਯੂਨੀਵਰਸਿਟੀ ਨੂੰ ਬਚਾਉਣਾ ਆ ਜਾਂ ਇਹਨੂੰ ਅੱਗੇ ਲੈ ਕੇ ਜਾਣਾ ਹੈ, ਇਹਦੀ ਡਿਵੈਲਪਮੈਂਟ ਕਰਨੀ ਆ, ਉਹਨਾਂ ਦਾ ਸੈਨੇਟ ਭੰਗ ਕਰਨ ਦਾ ਮਤਲਬ ਇਹ ਆ ਕਿ ਜਿਹੜੇ ਇਸ ਯੂਨੀਵਰਸਿਟੀ ਹੈ ਬਚੀ ਰਹੇ, ਜਾਂ ਤਾਂ ਇਹ ਫੰਡਸ ਦੇਣ ਨਾ ਪੰਜਾਬ ਸਰਕਾਰ ਉਹਨੂੰ ਫੰਡਸ ਦੇਵੇ ਜਿੰਨੇ ਬਣਦੇ ਨੇ ਉਹਦੇ, ਕਿਉਂਕਿ ਬਿਨਾਂ ਪੈਸੇ ਤੋਂ ਤਾਂ ਯੂਨੀਵਰਸਿਟੀ ਚੱਲਣੀ ਨਹੀਂ।
ਨਹੀਂ, ਇਹਦੇ ਨਾਲ ਦੇਖੋ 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 ਬੱਲ ਸਾਹਿਬ, ਮੈਂ ਤੁਹਾਡੀ ਗੱਲ ਮੰਨਦਾ, ਇਹੋ ਯੂਟੀ ਹੈ ਸੈਂਟਰ ਦੇ ਅਧੀਨ, ਠੀਕ ਹੈ, ਉਹਨਾਂ ਨੇ ਦੇਖਣਾ ਵੀ ਕਿਵੇਂ ਕਰਨਾ ਕਿਵੇਂ ਨਹੀਂ। ਤੁਹਾਡੇ ਇਸ ਮੁਤੱਲਕ ਬੀਜੇਪੀ ਦੇ ਕਿਸੇ ਸੀਨੀਅਰ ਲੀਡਰ ਨਾਲ ਗੱਲਬਾਤ ਹੋਈ ਹੋਵੇ, ਭਾਈ ਇਸ ਨੂੰ ਮਸਲੇ ਨੂੰ ਸੌਰਟ ਆਊਟ ਕਰੋ, ਜੇਕਰ ਸਮੇਂ ਰਹਿੰਦੇ ਸੌਰਟ ਆਊਟ ਨਾ ਹੋਇਆ ਤਾਂ ਫਿਰ ਅੱਗੇ ਵਾਧਾ ਵਾਧਾ ਵੱਧ ਜਾਣਾ?
ਨਹੀਂ, ਉਹਨਾਂ ਨੇ ਵਾਪਸ ਲੈ ਲਿਆ ਜੀ, ਜਿਹੜਾ ਨੋਟੀਫਿਕੇਸ਼ਨ ਕੀਤਾ ਸੀਗਾ ਉਹਨੂੰ ਵਾਪਸ ਲੈ ਲਿਆ, ਉਹ ਵੀ ਜਲਦੀ ਕਰ ਦੇਣਗੇ ਜੀ ਇਹ।
ਵਾਪਸ ਲੈ ਲਿਆ, ਲੇਕਿਨ ਹਜੇ ਜਿਹੜੀ ਇਲੈਕਸ਼ਨ ਜਿਹੜੀ ਇਲੈਕਸ਼ਨ ਦੀ ਤਰੀਕ ਦੀ ਮੰਗ ਹੈ, ਤੁਹਾਡੀ ਗੱਲਬਾਤ ਹੋਈ ਕਿਸੇ ਸੀਨੀਅਰ ਲੀਡਰ ਨਾਲ?
ਨਹੀਂ, ਅਸੀਂ ਇਲੈਕਸ਼ਨ 'ਚ ਬਿਜ਼ੀ ਸੀ, ਉੱਥੇ ਰਹੇ ਹਾਂ ਉਹਨੇ ਦਿਨ, ਤੇ ਇਸ ਲੈਵਲ ਤੇ ਗੱਲ ਤਾਂ ਨਹੀਂ ਹੋਈ, ਪਰ ਸਾਡੀ ਜਿਹੜੀ ਸੀਨੀਅਰ ਲੀਡਰਸ਼ਿਪ ਆ ਉਹ ਇਸ ਗੱਲ ਨੂੰ ਬੜੀ ਸੀਰੀਅਸਲੀ ਲੱਗੇ ਹੋਏ ਨੇ। ਅਸ਼ਵਨੀ ਸ਼ਰਮਾ ਜੀ ਨੇ ਉਦੋਂ ਹੀ ਸਟੇਟਮੈਂਟ ਦਿੱਤੀ ਸੀ ਔਰ ਸਾਡੀ ਹਾਈ ਕਮਾਂਡ ਨੂੰ ਜਾ ਕੇ ਮਿਲੇ ਵੀ ਆ, ਤਾਂ ਹੀ ਉਹਨਾਂ ਨੇ ਨੋਟੀਫਿਕੇਸ਼ਨ ਵਾਪਸ ਲਿਆ।
ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇਸ ਨੂੰ ਲੈ ਕੇ ਕੋਈ ਪੈਰਵਾਈ ਕਰੋਗੇ, ਕੋਈ ਆਪਣਾ ਯੋਗਦਾਨ ਪਾਓਗੇ?
ਨਹੀਂ, ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਆ, ਅਸੀਂ ਪੰਜਾਬ ਦੇ ਨੁਮਾਇੰਦੇ ਆ। ਅਸੀਂ ਪੰਜਾਬ ਦੇ ਹੱਕ ਹਕੂਕ ਵਾਸਤੇ ਚਾਹੇ ਸਾਨੂੰ ਸਾਡੀ ਗਵਰਨਮੈਂਟ ਦਾ, ਸਾਡੀ ਪਾਰਟੀ ਦੇ ਵਿੱਚ ਜਾ ਕੇ ਗੱਲ ਰੱਖਣੀ ਪਵੇ ਤਾਂ ਜ਼ਰੂਰ ਰੱਖਾਂਗੇ।
ਹੂੰ ਗੋਬਿੰਦਗੜ੍ਹ ਦੇ ਵਿੱਚ ਕਿੰਨਾ ਕੁ ਰਿਸਪੌਂਸ ਮਿਲ ਰਿਹਾ? ਤੁਸੀਂ ਬਤੌਰ ਕੈਂਡੀਡੇਟ ਜੇ ਵਿਚਰਦੇ ਹੋ, ਤੁਹਾਨੂੰ ਕੀ ਲੱਗਦਾ ਕਿ ਕੀ ਕੁਝ ਸਥਿਤੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਤੁਹਾਨੂੰ?
ਦੇਖੋ, ਜਿਹੜੇ ਗੋਬਿੰਦਗੜ੍ਹ ਦੇ ਲੋਕ ਨੇ, ਅਸੀਂ ਜੰਮੇ ਇੱਥੇ ਜੀ, ਪੜ੍ਹੇ ਇੱਥੇ, ਪਲੇ ਇੱਥੇ, ਅਸੀਂ ਇਹਨਾਂ ਗਲੀਆਂ 'ਚ ਖੇਡੇ ਹੋਏ ਆ। ਸੋ ਸ਼ਹਿਰ ਦੇ ਲੋਕ ਸਾਨੂੰ ਬੜਾ ਪਿਆਰ ਦੇ ਰਹੇ ਨੇ। ਅਸੀਂ ਤਿੰਨ ਵਾਰੀ ਇੱਥੋਂ ਕੌਂਸਲ ਦੀ ਇਲੈਕਸ਼ਨ ਲੜ ਚੁੱਕੇ ਹਾਂ ਔਰ ਜਿੱਤੇ ਹੋਏ, ਅੱਜ ਮੌਜੂਦਾ ਵੀ ਆ। ਸਾਨੂੰ ਇੱਥੇ ਸ਼ਹਿਰ ਦੀ ਇੱਕ ਇੱਕ ਗਲੀ ਦਾ ਪਤਾ ਵੀ ਕਿੱਥੇ ਕੀ ਪ੍ਰੋਬਲਮ ਆ, ਕਿਹਦਾ ਕੀ ਹੱਲ ਕਰਨਾ ਹੈ। ਸੋ ਜਦੋਂ ਕੋਈ ਵੀ ਬਾਹਰੀ ਉਮੀਦਵਾਰ ਆਉਂਦਾ ਜੀ, ਉਹ ਚਾਹੇ ਹੁਣ ਮੌਜੂਦਾ ਐਮਐਲਏ ਲਾ ਲਓ, ਇਦੋਂ ਪਹਿਲਾਂ ਵਾਲੇ ਵੀ ਲਾ ਲਓ, ਕੋਈ ਵੀ ਪਾਰਟੀ ਦੇ ਕੋਲ ਲੋਕਲ ਕੈਂਡੀਡੇਟ ਨੂੰ ਟਿਕਟ ਨਹੀਂ ਦਿੰਦੀ। ਅਸੀਂ ਚਾਹੁੰਦੇ ਹਾਂ ਵੀ ਲੋਕਲ ਕੈਂਡੀਡੇਟ ਹੋਵੇ ਜਿਹੜਾ ਸ਼ਹਿਰ ਦੀ ਔਰ ਹਲਕੇ ਦੀ ਨਬਜ ਨੂੰ ਜਾਣਦਾ ਹੋਵੇ। ਸਾਡੇ ਹੁਣ ਪਿੰਡਾਂ 'ਚ ਰਿਸ਼ਤੇਦਾਰੀਆਂ ਨੇ ਇੱਥੇ, ਸਾਡੇ ਦੋਸਤ ਨੇ ਜਿਹੜੇ ਸਾਡੇ ਨਾਲ ਸਕੂਲ 'ਚ ਪੜ੍ਹੇ ਨੇ। ਸੋ ਇਸ ਚੀਜ਼ ਦਾ ਫਾਇਦਾ ਪਾਰਟੀ ਨੂੰ ਤਾਂ ਹੀ ਮਿਲੂਗਾ, ਲੋਕਾਂ ਦਾ ਪਿਆਰ ਆ ਜਿਹੜਾ ਉਹ ਸਾਨੂੰ ਮਿਲ ਰਿਹਾ, ਸਾਨੂੰ ਦਿੱਕਤ ਕੋਈ ਨਹੀਂ ਆ ਰਹੀ।
ਦੇਖੋ ਕੌਣ,
ਚਾਹੇ ਪਾਰਟੀਆਂ ਪਿੰਡਾਂ ਦੇ ਵਿੱਚ ਜਾਣ ਦੇ ਲਈ ਬੀਜੇਪੀ ਨੂੰ ਬੜੀ ਮਿਹਨਤ ਕਰਨੀ ਪੈ ਰਹੀ ਹੈ, ਪਰ ਸਾਡੇ ਜਿੱਥੇ ਪਰਸਨਲ ਰਿਲੇਸ਼ਨ ਨੇ, ਸਾਡੇ ਭਰਾ ਨੇ ਸਾਡੇ, ਚਾਹੇ ਕਿਸੇ ਪਾਰਟੀ 'ਚ ਹੀ ਬੈਠੇ ਨੇ, ਜਦੋਂ ਅਸੀਂ ਉਹਨਾਂ ਕੋਲ ਜਾਂਦੇ ਹਾਂ ਬੜਾ ਸਤਿਕਾਰ ਕਰਦੇ ਨੇ, ਪਿਆਰ ਕਰਦੇ ਨੇ, ਔਰ ਅਸੀਂ ਉਹਨਾਂ ਨੂੰ ਪਾਰਟੀ ਦੀਆਂ ਜਿਹੜੀਆਂ ਆਉਣ ਵਾਲੀਆਂ ਸਮੇਂ ਦੀਆਂ ਨੀਤੀਆਂ ਨੇ ਉਹਨਾਂ ਬਾਰੇ ਜਾਣੂ ਕਰਾਉਂਦੇ ਔਰ ਪ੍ਰਭਾਵਿਤ ਹੁੰਦੇ ਨੇ। ਹੌਲੀ ਹੌਲੀ ਜਦੋਂ ਤੱਕ ਸਤਾਈ ਆਉਣੀ ਆ, ਉਹ ਲੋਕ ਸਾਰੇ ਮੋਟੀਵੇਟ ਹੋ ਕੇ ਸਾਡੇ ਨਾਲ ਚੱਲਣਗੇ।
ਚਲੋ ਦੇਖਦੇ ਆ ਕਿ ਆਉਣ ਵਾਲਾ ਸਮਾਂ ਕੀ ਰਹਿੰਦਾ, ਲੇਕਿਨ ਨਾ ਮੈਂ ਬਾਈ ਦੇ ਨਤੀਜਿਆਂ ਦਾ ਜੇਕਰ ਥੋੜਾ ਜ਼ਿਕਰ ਕਰ ਲਵਾਂ, ਉਸ ਮੌਕੇ ਤੇ ਨਾ ਕਾਂਗਰਸ ਨੂੰ ਕਹਿੰਦੇ ਕਾਂਗਰਸ ਨੂੰ ਆਪੋਜੀਸ਼ਨ ਨੇ ਨਹੀਂ ਹਰਾਇਆ, ਕਾਂਗਰਸ ਨੂੰ ਕਾਂਗਰਸ ਨੇ ਹਰਾਤਾ ਸੀ। ਇਹ ਬਹੁਤ ਵੱਡਾ ਕਾਰਨ ਮੰਨਿਆ ਗਿਆ। ਮੈਂ ਤੁਹਾਡੇ ਹਲਕੇ ਦੀ ਗੱਲਬਾਤ ਕਰ ਲੂੰਗਾ, ਤੁਸੀਂ ਹਲਕਾ ਅਮਲੋਹ ਦੀ ਗੱਲਬਾਤ ਕਰ ਰਹੇ ਹੋ, ਤੁਹਾਨੂੰ ਨਹੀਂ ਲੱਗਦਾ ਜਿਵੇਂ ਤੁਹਾਡਾ ਆਪਸੀ ਕੰਪੀਟੀਸ਼ਨ ਵਾਧਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਚਰਚਾਵਾਂ ਨੇ ਹਲਕੇ ਦੇ ਵਿੱਚ ਕਿ ਬਹੁਤ ਜ਼ਿਆਦਾ ਹੁਣ ਤਾਂ ਬੀਜੇਪੀ ਦੇ ਵਿੱਚ ਇੱਥੋਂ ਦੀ ਦਾਅਵੇਦਾਰੀਆਂ ਠੋਕਣ ਲੱਗ ਗਏ, ਜਿਹੜੇ ਬੀਜੇਪੀ ਦੇ ਵਰਕਰ ਨੇ ਜਿਹੜੇ ਗਰਾਊਂਡ ਲੈਵਲ ਤੇ ਵਰਕ ਕਰ ਰਹੇ ਨੇ ਉਹ ਵੀ ਦੁਚਿੱਤੀ 'ਚ ਫਸ ਰਹੇ ਨੇ, ਆਉਣ ਵਾਲੇ ਸਮੇਂ 'ਚ ਫਸਣਗੇ ਵੀ ਕਿ ਅਸੀਂ ਕਿਹੜੇ ਕੈਂਡੀਡੇਟ ਨੂੰ ਚੁਣੀਏ, ਭਾਵੇਂ ਕਿ ਪਾਰਟੀ ਹਾਈ ਕਮਾਂਡ ਨੇ ਸੋਚਣਾ ਹੈ, ਲੇਕਿਨ ਇਹ ਬਹੁਤ ਵੱਡਾ ਚੈਲੰਜ ਹੈ ਕਿਉਂਕਿ ਆਪਸ 'ਚ ਤੁਹਾਡੇ 'ਚ ਕਨਫਲਿਕਟ ਨਾ ਹੋ ਜਾਵੇ ਕੋਈ।
ਨਹੀਂ, ਕਨਫਲਿਕਟ ਦੀ ਗੱਲ ਇਹ ਹੈ ਵੀ ਜਿਹੜੇ ਵੀ ਬੀਜੇਪੀ ਦੇ ਵਰਕਰ ਨੇ, ਮੈਂ ਤੁਹਾਨੂੰ ਬੜਾ ਕਲੀਅਰ ਕਰ ਦਵਾਂ, ਮੇਰੀ ਅੱਜ ਸਵੇਰੇ ਵੀ ਦੋ ਤਿੰਨ ਬੰਦਿਆਂ ਨਾਲ ਰੂਟੀਨ 'ਚ ਜਿਵੇਂ ਗੱਲ ਕਰਦੇ ਆਪਾਂ ਵਰਕਰਸ ਨਾਲ ਗੱਲ, ਉਹ ਪਾਰਟੀ ਨਾਲ ਬੰਨੇ ਹੋਏ ਨੇ। ਉਹ ਕਿਸੇ ਮੈਂ ਕਹਾਂ ਵੀ ਮੇਰੇ ਨਾਲ ਹੀ ਬੰਨੇ ਹੋਏ ਨੇ, ਨਹੀਂ, ਉਹ ਪਾਰਟੀ ਨਾਲ ਨੇ। ਇਹ ਇਸ ਗੱਲ ਦੀ ਮੈਂ ਬੀਜੇਪੀ ਦੇ ਵਿੱਚ ਡਿਸਪਲਿਨ ਦੀ ਗੱਲ ਤੁਹਾਨੂੰ ਪਹਿਲਾਂ ਵੀ ਕੀਤੀ ਸੀ, ਇਹ ਬੜੇ ਡੈਡੀਕੇਟਡ ਨੇ ਪਾਰਟੀ ਪ੍ਰਤੀ, ਔਰ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਇਹ ਸਾਰੀ ਗੱਲ ਕਲੀਅਰ ਹੋ ਜਾਊਗੀ। ਜਿਹੜੀ ਪਿਛਲੇ ਸਮੇਂ ਦੀ ਤੁਸੀਂ ਬਾਈ ਦੀ ਗੱਲ ਕਰਦੇ ਹੋ, ਦੋ ਹਜ਼ਾਰ ਬਾਈ ਦੇ ਵਿੱਚ ਤਾਂ ਇੱਕ ਹਨੇਰੀ ਸੀ ਜਿਹੜੀ ਚ ਲੋਕ ਇਹਨਾਂ ਨੇ ਇੱਕ ਬਦਲਾਅ ਦੇਖਣਾ ਚਾਹੁੰਦੇ ਸੀ, ਉਹ ਲੋਕਾਂ ਨੇ ਬਦਲਾਅ ਦੇਖ ਲਿਆ ਜੀ ਕੀ ਹੋ ਰਿਹਾ।
ਹੂੰ ਜੀ ਜਗਦੀਪ ਚੀਮਾ ਨਾਲ ਲਾਸਟ ਕਦੋਂ ਗੱਲ ਹੋਈ ਤੁਹਾਡੀ?
ਜਿੱਦਣ ਜੁਆਇਨ ਕੀਤਾ ਸੀ।
ਜਿੱਦਣ ਜੁਆਇਨ ਕੀਤਾ, ਉਸ ਤੋਂ ਬਾਅਦ ਫਿਰ ਇਕੱਠੇ ਹਲਕੇ 'ਚ ਨਹੀਂ ਵਿਚਰੇ?
ਨਹੀਂ, ਉਹ ਜਿੱਦਾਂ ਉਹਨਾਂ ਦੇ ਕੋਈ ਨਿੱਜੀ ਪ੍ਰੋਗਰਾਮ ਹੁੰਦੇ ਸੀ ਕਿਤੇ ਉੱਥੇ ਮਿਲਦੇ ਆ, ਕਿਉਂਕਿ ਪਾਰਟੀ ਦਾ ਕੋਈ ਪ੍ਰੋਗਰਾਮ ਹਜੇ ਆਇਆ ਨਹੀਂ। ਹਾਂ, ਇੱਕ ਡਿਸਟ੍ਰਿਕਟ ਲੈਵਲ ਦਾ ਫੰਕਸ਼ਨ ਸੀ ਦੀਦਾਰ ਸਿੰਘ ਭੱਟੀ ਉਹਨਾਂ ਦੇ ਉੱਥੇ ਭੱਟੀ ਫਾਰਮ ਤੇ ਰੱਖਿਆ ਸੀ, ਉਹਦੇ 'ਚ ਅਸੀਂ ਇਕੱਠੇ ਹੋਏ ਸੀ। ਪਾਰਟੀ ਪ੍ਰੋਗਰਾਮ 'ਚ ਇਕੱਠੇ ਹੁੰਦੇ ਆ ਕੋਈ ਇਸ ਤਰ੍ਹਾਂ ਦਾ।
ਕੰਵਰਵੀਰ ਟੌਹੜਾ ਨਾਲ ਕਦੋਂ ਗੱਲ ਹੋਈ?
ਕੰਵਰਵੀਰ ਟੌਹੜਾ ਨਾਲ ਤਾਂ ਸ਼ਾਇਦ ਤਿੰਨ ਚਾਰ ਦਿਨ ਪਹਿਲਾਂ ਹੀ ਗੱਲ ਹੋਈ ਸੀ।
ਹੂੰ ਜ਼ਿਆਦਾ
ਉਹ ਵੀ ਉੱਥੇ ਹੀ ਭੱਟੀ ਫਾਰਮ ਤੇ ਹੀ ਇਦਾਂ ਹੀ ਪ੍ਰੋਗਰਾਮ ਸੀ, ਉਹਦੇ 'ਚ ਹੀ ਇਕੱਠੇ ਹੋਏ ਸੀ।
ਹਾਂ, ਜ਼ਿਆਦਾ ਨੇੜ ਤਾਂ ਕੰਵਰਵੀਰ ਟੌਹੜੇ ਨਾਲ ਜਾਂ ਜਗਦੀਪ ਚੀਮੇ ਨਾਲ?
ਦੋਨੋਂ ਹੀ ਭਰਾ ਨੇ ਜੀ, ਚੀਮਾ ਸਾਹਿਬ ਨਾਲ ਵੀ ਤੇ ਕੰਵਰਵੀਰ ਛੋਟਾ ਭਰਾ ਆ। ਚੀਮਾ ਸਾਹਿਬ ਨਾਲ ਤਾਂ ਬੜੀ ਪੁਰਾਣੀ ਸਾਂਝ ਆ ਸਾਡੀ।
ਹਾਲਾਂਕਿ ਬੀਜੇਪੀ ਦੀ ਜੇਕਰ ਗੱਲਬਾਤ ਕਰ ਲਈਏ ਤਾਂ ਗੋਬਿੰਦਗੜ੍ਹ ਦੇ ਵਿੱਚ ਬਾਈ ਦੇ ਵਿੱਚ ਬਹੁਤ ਚੰਗੇ ਰੁਝਾਨ ਬੀਜੇਪੀ ਦੇ ਗੋਬਿੰਦਗੜ੍ਹ ਤੋਂ ਦੇਖੇ ਗਏ ਨੇ। ਹਾਲਾਂਕਿ ਅਮਲੋਹ ਜਿਹੜੀ ਪੇਂਡੂ ਖੇਤਰ ਦੀ ਵੋਟ ਹੈ ਉਹ ਭਾਵੇਂ ਅਕਾਲੀ ਦਲ ਨੂੰ ਭੁਗਤ ਗਈ, ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਤੁਹਾਨੂੰ ਕੀ ਲੱਗਦਾ ਕਿ ਜੇਕਰ ਪਾਰਟੀ ਹਾਈ ਕਮਾਂਡ ਹੈ ਜਿਹੜੀ ਤੁਹਾਡੇ ਤਿੰਨਾਂ ਚੋਂ ਜਾਂ ਫਿਰ ਚੌਥੇ ਕਿਸੇ ਹੋਰ ਨੂੰ, ਕਿਉਂਕਿ ਅਕਸਰ ਆਪਾਂ ਦੇਖਿਆ ਜਾਂਦਾ ਜਿਹਦਾ ਨਾਮ ਸਾਹਮਣੇ ਆਉਂਦਾ ਹੁੰਦਾ ਨਾ ਬੀਜੇਪੀ ਉਹਨੂੰ ਜਿਹੜੇ ਐਂਟਰਟੇਨ ਨਹੀਂ ਕਰਦੀ, ਕਿਸੇ ਨਵੇਂ ਨੂੰ ਲਿਆ ਕੇ ਉੱਥੇ ਖੜੇ ਕਰ ਦਿੰਦੀ ਹੈ, ਕਨਫਲਿਕਟ ਨਾ ਵਧੇ, ਇਦਾਂ ਦੀ ਸਥਿਤੀ ਪੈਦਾ ਹੁੰਦੀ ਹੈ ਤਾਂ ਫਿਰ ਤੁਸੀਂ ਸਾਥ ਦਿਓਗੇ?
ਅਸੀਂ ਹਮੇਸ਼ਾ ਪਾਰਟੀ ਨਾਲ ਖੜੇ ਆ, ਪਰ ਜੇ ਪਾਰਟੀ ਕਿਸੇ ਵੀ ਲੋਕਲ ਕੈਂਡੀਡੇਟ ਨੂੰ ਟਿਕਟ ਦਿੰਦੀ ਹੈ, ਇਹ ਸੀਟ ਸੌ ਪਰਸੈਂਟ ਬੀਜੇਪੀ ਦੇ ਖਾਤੇ ਚ ਆਊਗੀ। ਮੈਂ ਇਸ ਗੱਲ ਦਾ ਦਾਅਵਾ ਕਰਦਾ।
ਮਤਲਬ ਕਿ ਹਲਕੇ ਦਾ ਹੀ ਹੋਣਾ ਚਾਹੀਦਾ, ਹੂੰ
ਲੋਕਲ ਕੈਂਡੀਡੇਟ ਹੋਣਾ ਚਾਹੀਦਾ, ਤਾਂ ਅਸੀਂ ਇਹ ਸੀਟ ਸੌ ਪਰਸੈਂਟ ਜਿੱਤ ਕੇ ਦੇਵਾਂਗੇ।
ਜੇ ਬਾਹਰਲੇ ਨੂੰ ਕਿਸੇ ਨੂੰ ਲਾਤਾ
ਫਿਰ ਦੇਖੋ ਉਹਦੇ ਲੋਕਲ ਲਿੰਕ ਨਹੀਂ ਹੁੰਦੇ ਜੀ, ਲੋਕ ਕਿੰਨਾ ਕੁ ਉਹਨੂੰ ਐਕਸੈਪਟ ਕਰਦੇ ਨੇ। ਪਹਿਲਾਂ ਸਾਰੇ ਬਾਹਰਲੇ ਜਿਤਾਏ ਨੇ ਹੁਣ ਤੱਕ, ਤਾਂ ਹਰ ਬੰਦਾ ਜਿੱਤ ਕੇ।
ਹੂੰ ਜੇ ਤੁਸੀਂ ਜੇ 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 ਤੁਹਾਡੇ ਤੇ ਪਾਰਟੀ ਹਾਈ ਕਮਾਂਡ ਹੈ ਜਿਹੜੀ ਉਹ ਭਰੋਸਾ ਕਰ ਦਿੰਦੀ ਹੈ ਤਾਂ ਫਿਰ ਕੀ ਮੰਨਦੇ ਹੋ ਕਿ ਕਿਹਦੇ ਨਾਲ ਤੁਹਾਡੀ ਟੱਕਰ ਰਹੇਗੀ, ਕਿਹੜੀ ਪਾਰਟੀ ਨਾਲ ਟੱਕਰ ਰਹੇਗੀ?
ਦੇਖੋ, ਆਉਣ ਵਾਲੀ ਸਤਾਈ ਇਲੈਕਸ਼ਨ ਦੇ ਵਿੱਚ ਮੈਂ ਇਹ ਕਹੂੰਗਾ ਤੁਹਾਨੂੰ ਵੀ ਸਾਡੀ ਕਿਸੇ ਨਾਲ ਟੱਕਰ ਹੀ ਨਹੀਂ ਰਹਿਣੀ ਜੀ, ਕਿਉਂਕਿ ਸਾਡੇ ਜਿਹੜੇ ਲੋਕ ਨੇ ਤਕਰੀਬਨ ਪੈਂਹਠ ਤੋਂ ਸੱਤਰ ਹਜ਼ਾਰ ਵੋਟ ਸਾਡੀ ਸ਼ਹਿਰ ਦੀ ਹੈ, ਗੋਬਿੰਦਗੜ੍ਹ ਦੀ ਹੈ, ਉਰੇ ਦਾ ਮੈਂ ਰਹਿਣ ਵਾਲਾ ਆ।
ਹੂੰ
ਪੰਦਰਾਂ ਤੋਂ ਸਤਾਰਾਂ ਅਠਾਰਾਂ ਹਜ਼ਾਰ ਅਮਲੋਹ ਦੀ ਵੋਟ ਆ ਜੀ, ਟੋਟਲ ਇੱਕ ਲੱਖ ਤੀਹ ਪੈਂਤੀ ਹਜ਼ਾਰ ਹਲਕੇ ਦੀ ਵੋਟ ਆ ਜੀ। ਪਿਛਲਾ
ਅਸਲ 'ਚ ਨਾ ਬੱਲ ਸਾਹਿਬ, ਤੁਸੀਂ ਮੇਰੇ ਮੇਰੇ ਤੋਂ ਜ਼ਿਆਦਾ ਤੁਹਾਨੂੰ ਸਮਝ ਆਇਆ, ਲੇਕਿਨ ਇੱਕ ਐਮਸੀ ਦੀ ਇਲੈਕਸ਼ਨ, ਚੰਨੀ ਸਾਹਿਬ ਨੇ ਵੀ ਐਮਸੀ ਦੀ ਇਲੈਕਸ਼ਨ ਤੋਂ ਆਪਣਾ ਜਿਹੜਾ ਸਿਆਸੀ ਸਫ਼ਰ ਸ਼ੁਰੂ ਕੀਤਾ ਸੀ, ਤੁਹਾਨੂੰ ਵੀ ਪਤਾ ਅੱਜ ਮੁੱਖ ਮੰਤਰੀ ਦੇ ਅਹੁਦੇ ਤੇ ਉਹ ਰਹਿ ਚੁੱਕੇ ਨੇ। ਐਮਸੀ ਦੀ ਇਲੈਕਸ਼ਨ ਇੱਕ ਡਿਫਰੈਂਟ ਹੈ ਬਜਾਏ ਇਸ ਦੇ ਕਿ ਵਿਧਾਨ ਸਭਾ ਚੋਣ ਦੇ, ਇਹ ਇਹਦਾ ਬੜਾ ਫਰਕ ਰਹਿੰਦਾ ਹੈ, ਇਹਨੂੰ ਕਿੱਦਾਂ ਕਵਰ ਅਪ ਕਰੋਗੇ?
ਜਿੰਨੀ ਛੋਟੀ ਹੁੰਦੀ ਹੈ ਜੀ ਉਨੀ ਟਫ ਹੁੰਦੀ ਹੈ, ਜਿੰਨੀ ਇਲੈਕਸ਼ਨ ਵੱਡੀ ਹੁੰਦੀ ਹੈ ਉਹਦੇ 'ਚ ਪਾਰਟੀ ਦਾ ਬਹੁਤ ਯੋਗਦਾਨ ਹੁੰਦਾ। ਨਾਲ ਤੁਹਾਡੇ ਨਾਲ ਵਰਕਰ ਚੱਲ ਪੈਂਦੇ ਨੇ, ਉਹ ਆਪਣੀ ਇਲੈਕਸ਼ਨ ਸਮਝ ਕੇ ਤੁਹਾਨੂੰ ਲੜਦੇ ਨੇ ਜੇ ਤੁਹਾਨੂੰ ਪਿਆਰ ਕਰਦੇ ਨੇ।
ਹੂੰ
ਜੇ ਕੋਈ ਨਵਾਂ ਬੰਦਾ ਆਉਂਦਾ ਤਾਂ ਉਹਨੂੰ ਫਿਰ ਆ ਕੇ ਉੱਥੇ ਮਿਹਨਤ ਡਬਲ ਕਰਨੀ ਪੈਂਦੀ ਹੈ। ਇਹੀ ਫਰਕ ਹੈ ਜੀ ਬਸ।
ਕਿੰਨਾ ਕੁ ਵਿਚਰ ਰਹੇ ਹੋ ਹਲਕਾ ਅਮਲੋਹ 'ਚ?
ਅਸੀਂ ਤਾਂ ਮੇਰੀ ਤਾਂ ਜ਼ਮੀਨ ਵੀ ਹਲਕੇ ਅਮਲੋਹ 'ਚ ਆ ਜੀ, ਮੇਰਾ ਕਾਰੋਬਾਰ ਵੀ ਅਮਲੋਹ 'ਚ ਆ ਜੀ, ਗੋਬਿੰਦਗੜ੍ਹ 'ਚ ਰਹਿ ਰਹੇ ਹਾਂ ਅਸੀਂ। ਸੋ ਅਸੀਂ ਤਾਂ ਰੋਜ਼ ਹੁਣ ਤੁਹਾਡੇ ਸਾਹਮਣੇ ਹੁਣ ਵੀ ਤਿਆਰੀ ਆ, ਦੁਪਹਿਰੇ ਭੋਗ ਨੇ ਇੱਕ ਤੋਂ ਦੋ।
ਹੂੰ
ਸੋ ਇਹ ਤਾਂ ਰੂਟੀਨ ਦਾ ਕੰਮ ਆ, ਕਿਉਂਕਿ ਇਸ ਮੈਂ ਤਾਂ ਚੌਵੀ ਆਵਰਸ ਲੋਕਾਂ ਦੀ ਸੇਵਾ ਨੂੰ ਸਮਰਪਿਤ ਹਾਂ ਔਰ ਮੇਰੇ ਬਲੱਡ 'ਚ ਹੀ ਇਹੀ ਹੈ ਵੀ ਸ਼ੁਰੂ ਤੋਂ ਲੈ ਕੇ ਮੇਰੇ ਗ੍ਰੈਂਡਫਾਦਰ ਤੋਂ ਲੈ ਕੇ ਸਰਦਾਰ ਅਵਤਾਰ ਸਿੰਘ ਬੱਲ, ਉਹਨਾਂ ਤੋਂ ਲੈ ਕੇ ਅੱਜ ਤੱਕ ਅਸੀਂ ਲੋਕਾਂ ਦੀ ਸੇਵਾ 'ਚ ਹੀ ਰਹੇ ਹਾਂ।
ਇੱਕ ਹੋਰ ਬੜਾ ਅਹਿਮ ਸਵਾਲ ਹੈ ਕਿ ਰਾਹੁਲ ਗਾਂਧੀ ਟੀਮ ਨਾਲ ਤੁਹਾਡੀ ਬੜੀ ਨੇੜਤਾ ਰਹੀ ਹੈ, ਹੁਣ ਤੱਕ ਦੇਖਿਆ ਗਿਆ ਹੈ। ਤੁਸੀਂ ਟਿਕਟ ਕੱਟਣ ਦੀ ਗੱਲਬਾਤ ਕੀਤੀ ਤੁਹਾਡੇ ਘਰਦਿਆਂ ਦੀ ਐਮਸੀ ਦੀ, ਉਸ ਦੇ ਵਿੱਚ ਬੜੀਆਂ ਦਿੱਕਤਾਂ ਆਈਆਂ, ਔਕੜਾਂ ਆਈਆਂ, ਉਹਨੂੰ ਕਿਵੇਂ ਸੌਰਟ ਆਊਟ ਕੀਤਾ?
ਉਸ ਸਮੇਂ ਮੈਂ ਤੁਹਾਨੂੰ ਦੱਸਿਆ ਜਾਖੜ ਸਾਹਿਬ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਸੀ ਔਰ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਮੁੱਖ ਮੰਤਰੀ ਸੀਗੇ। ਸੋ ਜਿੱਥੇ ਤੱਕ ਜਾਖੜ ਸਾਹਿਬ ਨੇ ਜ਼ੋਰ ਲਾਉਣਾ ਸੀ, ਉਹਨਾਂ ਨੇ ਮੇਰੀ ਬੜੀ ਹੈਲਪ ਕਰੀ ਔਰ ਲਾਸਟ ਮੂਮੈਂਟ ਤੇ ਆ ਕੇ ਜਦੋਂ ਜਾਖੜ ਸਾਹਿਬ ਦੇ ਵੱਸ ਤੋਂ ਬਾਹਰ ਹੋ ਗਈ ਗੱਲ, ਤਾਂ ਫਿਰ ਮੈਨੂੰ ਉਹਨਾਂ ਨੇ ਕੈਪਟਨ ਸਾਹਿਬ ਕੋਲ ਭੇਜਿਆ ਵੀ ਹੁਣ ਐਮਐਲਏ ਤੇਰੇ ਖਿਲਾਫ ਜ਼ਿਆਦਾ ਸਟੈਂਡ ਲੈ ਕੇ ਬੈਠਾ, ਵੀ ਉਹ ਮੈਨੂੰ ਟਿਕਟ ਤੋਂ ਮਨਾ ਕਰ ਰਿਹਾ ਤੇ ਹੁਣ ਮੇਰੇ ਵੱਸ ਨਹੀਂ, ਸਰਕਾਰ ਦਾ ਮੈਟਰ ਆ, ਹੁਣ ਤੁਸੀਂ ਸੀਐਮ ਸਾਹਿਬ ਨੂੰ ਮਿਲੋ।
ਹੂੰ ਹੂੰ ਤੁਹਾਡੇ ਪ੍ਰਤੀ ਇਦਾਂ ਕਿਉਂ ਸੀ ਐਮਐਲਏ ਦਾ ਰਵੱਈਆ?
ਕਿਉਂਕਿ ਮੈਂ ਟਿਕਟ ਮੰਗਦਾ ਸੀ। ਉਹ ਮੈਨੂੰ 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 ਫਖਰ ਹੈ ਇਸ ਗੱਲ ਦਾ ਕਿ ਉਹ ਮੈਨੂੰ ਆਪਣੇ ਬਰਾਬਰ ਦਾ ਕੈਂਡੀਡੇਟ ਸਮਝਦੇ ਸੀ ਕਿ ਮੈਂ ਉਹਨਾਂ ਦੀ ਟਿਕਟ ਕਟਵਾ ਸਕਦਾ।
ਮਤਲਬ ਉਦੋਂ ਐਮਐਲਏ ਸੀ ਜਿਹੜੇ ਕਾਕਾ ਰਣਦੀਪ ਸਿੰਘ, ਉਹ ਤੁਹਾਨੂੰ ਆਪਣੇ ਬਰਾਬਰ ਦੇ ਮੰਨਦੇ ਸੀ
ਹਾਂਜੀ, ਨੈਚੁਰਲੀ, ਤਾਂ ਹੀ ਮੈਨੂੰ ਐਮਸੀ ਦੀ ਟਿਕਟ ਕਟਵਾ ਰਹੇ ਸੀ।
ਹੂੰ
ਉਹਨਾਂ ਨੇ ਕੋਸ਼ਿਸ਼ ਕੀਤੀ ਹਰ ਜਗ੍ਹਾ ਦੇ ਉੱਤੇ, ਮੈਨੂੰ ਜ਼ਿਲ੍ਹਾ ਪ੍ਰਧਾਨ ਨਹੀਂ ਬਣਨ ਦਿੱਤਾ। ਮੈਂ ਜ਼ਿਲ੍ਹਾ ਕਾਂਗਰਸ ਦਾ ਪ੍ਰਧਾਨ ਬਣਨਾ ਸੀ, ਉਹਦੇ 'ਚ ਉਹਨਾਂ ਨੇ ਪੂਰੀ ਲੱਤ ਅੜਾਈ।
ਹੂੰ ਫਿਰ ਤੁਸੀਂ ਹਾਈ ਕਮਾਨ ਤੋਂ ਯੈਸ ਕਰਾ ਕੇ ਲਏ?
ਹਾਈ ਕਮਾਂਡ ਦੇ ਟਿਕਟ ਪਰਮਾਤਮਾ ਦੀ ਕਿਰਪਾ ਨਾਲ ਆਪ ਘਰ ਆ ਕੇ ਦੇ ਕੇ ਗਏ ਸੀ।
ਤਾਂ ਹੂੰ ਉਹ ਤੋਂ ਬਾਅਦ ਐਮਐਲਏ ਨਾਲ ਕਦੇ ਗੱਲਬਾਤ ਹੋਈ, ਸਥਾਨਕ ਐਮਐਲਏ ਨਾਲ ਉਦੋਂ?
ਅਸੀਂ ਆਪਾਂ ਲਾਈਨ ਖਿੱਚ ਕੇ ਚੱਲਦੇ, ਜਿੱਥੇ ਨਹੀਂ ਤਾਂ ਫਿਰ ਨਹੀਂ, ਜਿੱਥੇ ਹਾਂ, ਜਿਹਦੀ ਇੱਜ਼ਤ ਕਰੀਦੀ ਆ ਦਿਲੋਂ ਕਰੀਦੀ ਆ, ਨਹੀਂ ਆਪਾਂ ਲਾਈਨ ਉਹਨੂੰ ਬੁਲਾਉਣਾ ਵੀ ਚੰਗਾ ਨਹੀਂ ਸਮਝਦੇ।
ਤੇ ਬੀਜੇਪੀ ਦੇ ਵਿੱਚ ਫਿਰ ਕੈਪਟਨ ਸਾਹਿਬ ਨਾਲ ਮੁੜ ਕੇ ਗੱਲਬਾਤ ਹੋਈ ਫਿਰ ਜਦੋਂ ਜੁਆਇਨ ਕੀਤਾ?
ਅਕਸਰ ਜੁਆਇਨ ਕਰਨ ਤੋਂ ਲੈ ਕੇ ਹੁਣ ਤੱਕ ਵੀ ਜਦੋਂ ਵੀ ਕਿਤੇ ਟਾਈਮ ਮੰਗੀਦਾ, ਮੌਕੇ ਤੇ ਦਿੰਦੇ ਰਹੇ ਔਰ ਜਾ ਕੇ ਮਿਲੀਦਾ, ਵਿਚਾਰ ਵਟਾਂਦਰਾ ਕਰੀਦਾ ਸਰਕਾਰ ਬਾਰੇ, ਪੰਜਾਬ ਬਾਰੇ, ਭਾਰਤੀ ਜਨਤਾ ਪਾਰਟੀ ਬਾਰੇ ਕੀ ਕਰਨਾ ਚਾਹੀਦਾ। ਬੀਬਾ ਜੀ ਪਿੱਛੇ ਘਰ ਆ ਕੇ ਗਏ ਸੀ, ਬੀਬਾ ਜੈਇੰਦਰ ਜੀ।
ਹੂੰ
ਸੋ ਮੇਰਾ ਉਸ ਪਰਿਵਾਰ ਨਾਲ ਬੜਾ ਪਿਆਰਾ ਔਰ ਨਿੱਘਾ ਰਿਸ਼ਤਾ ਉਹਨਾਂ ਨਾਲ ਮੇਰਾ।
ਅੱਛਾ, ਅਗਲੇ ਸਾਲ ਨਗਰ ਕੌਂਸਲ ਦੀ ਇਲੈਕਸ਼ਨ ਵੀ ਹੈ ਮੰਡੀ ਗੋਬਿੰਦਗੜ੍ਹ 'ਚ, ਕਿੱਦਾਂ ਦੀਆਂ ਤਿਆਰੀਆਂ ਨੇ?
ਅਸੀਂ ਤਾਂ ਹਰ ਬਾਰੇ ਤਿਆਰ ਹਾਂ ਜੀ। ਅਸੀਂ ਨਗਰ ਕੌਂਸਲ ਮੰਡੀ ਗੋਬਿੰਦਗੜ੍ਹ ਦੀ ਬੀਜੇਪੀ ਦੀ ਬਣਾਵਾਂਗੇ ਐਤਕੀ, ਤੁਹਾਨੂੰ ਇਸ ਗੱਲ ਦਾ ਮੈਂ ਭਰੋਸਾ ਦਵਾਉਂਦਾ।
ਅੱਛਾ, ਇਸ ਵਾਰੀ ਮਤਲਬ ਕਿ ਬੀਜੇਪੀ ਦੀ,
ਬੀਜੇਪੀ ਦੀ ਨਗਰ ਕੌਂਸਲ ਬਣੂਗੀ।
ਪਰ ਜਿਸ ਹਿਸਾਬ ਨਾਲ ਤਰਨਤਾਰਨ ਦੇ ਇਲੈਕਸ਼ਨ ਦੇ ਨਤੀਜੇ ਆਏ, ਸਰਕਾਰੀ ਤੰਤਰ ਕਹਿੰਦੇ ਚੱਲ ਜਾਂਦਾ ਹੁੰਦਾ ਕਈ ਵਾਰ।
ਦੇਖੋ, ਸਾਡਾ ਵਪਾਰਕ ਸ਼ਹਿਰ ਆ, ਪੜ੍ਹੇ ਲਿਖੇ ਔਰ ਬੜੇ ਸੂਝਵਾਨ ਲੋਕ ਨੇ ਇੱਥੇ। ਉਹ ਸਮਝਦੇ ਨੇ ਵੀ ਸਾਡੇ ਸ਼ਹਿਰ ਦੀ ਤਰੱਕੀ, ਸਾਡੇ ਦੇਸ਼ ਦੀ ਤਰੱਕੀ, ਸਾਡੀ ਸਟੇਟ ਦੀ ਤਰੱਕੀ, ਜੇ ਇੱਥੇ ਸੈਂਟਰ ਦੀ ਸਰਕਾਰ ਜਦ ਤੱਕ ਸਾਡੀ ਪਿੱਠ ਤੇ ਨਹੀਂ ਖੜਦੀ, ਸਾਡੀ ਤਰੱਕੀ ਨਹੀਂ ਰਹਿਣੀ। ਪਿਛਲੀਆਂ ਸਰਕਾਰਾਂ ਸੀ, ਚਾਹੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ, ਪਰ ਉਹਨਾਂ ਦੀ ਮਨਮੋਹਨ ਸਿੰਘ ਨਾਲ ਬੜੀ ਨੇੜਤਾ ਸੀ। ਉਹ ਜਾਂਦੇ ਸੀ, ਆਪਣੀ ਸਿਆਣਪ ਦੇ ਨਾਲ ਉੱਥੋਂ ਫੰਡ ਲੈ ਕੇ ਆਉਂਦੇ ਸੀ, ਸਟੇਟ ਦੀ ਵੀ ਡਿਵੈਲਪਮੈਂਟ ਹੁੰਦੀ ਸੀ ਤੇ ਕੰਮ ਵੀ ਚਲਾਈ ਜਾਂਦੇ ਸੀ। ਇਸੇ ਤਰ੍ਹਾਂ ਹੀ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਮੁੱਖ ਮੰਤਰੀ ਸੀ, ਇਹਨਾਂ ਦੀ ਮੋਦੀ ਸਾਹਿਬ ਨਾਲ ਨੇੜਤਾ ਸੀ, ਇਹਨਾਂ ਨੇ ਵੀ ਪੈਸੇ ਲਿਆ ਕੇ ਪੰਜਾਬ ਨੂੰ ਵਧੀਆ ਚਲਾਇਆ। ਪਰ ਸਾਡੇ ਮੌਜੂਦਾ ਮੁੱਖ ਮੰਤਰੀ ਤਾਂ ਪੰਗਾ ਹੀ ਸੈਂਟਰ ਨਾਲ ਲਈ ਬੈਠੇ ਨੇ। ਜੇ ਸਾਡਾ ਬਾਪੂ ਹੀ ਸਾਡੇ ਨਾਲ ਨਹੀਂ ਹੈਗਾ ਤਾਂ ਸਾਨੂੰ ਮਿਲੂ ਕੀ?
ਤੁਸੀਂ ਪੰਗੇ ਦੀ ਗੱਲਬਾਤ ਕੀਤੀ ਹੈ, ਮੇਰੇ ਯਾਦ ਆ ਗਿਆ ਕਿ ਮੰਡੀ ਗੋਬਿੰਦਗੜ੍ਹ ਤਾਂ ਬੜਾ ਚਰਚਾ ਦਾ ਵਿਸ਼ਾ ਰਿਹਾ ਪਿਛਲੇ ਦਿਨਾਂ ਤੋਂ। ਡੀਆਈਜੀ ਦੇ ਖਿਲਾਫ ਜਿਹੋ ਜਿਹਾ ਸਿਸਟਮ ਰਿਹਾ ਇੱਥੋਂ ਦਾ, ਆਕਾਸ਼ ਬੱਤ ਦਾ ਜਿਹੜਾ ਸੀਗਾ ਰਵੱਈਆ ਸੀ ਜਾਂ ਫਿਰ ਸ਼ਿਕਾਇਤ ਕੀਤੀ, ਇਹਦਾ ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਚੂੜੀ ਟਾਈਟ ਕਰਨਗੇ ਗੋਬਿੰਦਗੜ੍ਹ 'ਚ?
ਨਹੀਂ, ਚੂੜੀ ਮੌਜੂਦ ਆਲਰੇਡੀ ਟਾਈਟ ਹੈ ਜੀ, ਕਿਉਂਕਿ ਕਾਰੋਬਾਰ ਦੇ ਉੱਤੇ ਟੈਕਸ, ਹਾਂ ਨਹੀਂ, ਟੈਕਸ ਦੀ ਦੇਖੋ ਸ਼ਹਿਰ ਦੀ ਇੱਕ ਬੜੀ
ਕਿਉਂਕਿ ਸੈਂਟਰ ਕਹਿੰਦੇ ਟੈਕਸ ਬਹੁਤ ਚੋਰੀ ਹੋ ਰਿਹਾ।
ਜਿਹੜੀ ਬਦਕਿਸਮਤੀ ਹੈ ਕਿ ਇੱਥੇ ਹਮੇਸ਼ਾ ਹੀ ਕੋਈ ਵੀ ਸਰਕਾਰ ਆਈ ਹੈ, ਕਿਉਂਕਿ ਪੰਜਾਬ ਦੀ ਸਰਕਾਰ ਕੋਲ ਤਾਂ ਹੋਰ ਰੈਵਨਿਊ ਇਕੱਠਾ ਕਰਨ ਵਾਲੀ ਕੋਈ ਜਗ੍ਹਾ ਨਹੀਂ ਹੈਗੀ। ਉਹ ਜਦੋਂ ਆਉਂਦੇ ਨੇ ਗੋਬਿੰਦਗੜ੍ਹ ਤੇ ਆ ਡਿੱਗਦੇ ਨੇ ਔਰ ਇੱਥੇ ਨਾਕੇ ਲਾ ਦਿੰਦੇ ਨੇ ਔਰ ਬਿਜ਼ਨਸ ਪ੍ਰਭਾਵਿਤ ਹੁੰਦਾ ਉਹਦੇ ਨਾਲ। ਸੋ ਜੇ ਹੀ ਇਹਨੂੰ ਰਿਲੈਕਸ ਕਰਨ, ਕੰਮ ਚੱਲੇ, ਤਾਂ ਇਹਨਾਂ ਨੂੰ ਜੀਐਸਟੀ ਜਾਵੇ, ਇਹਨਾਂ ਦਾ ਬਣਦਾ ਹਿੱਸਾ ਇਹਨਾਂ ਨੂੰ ਮਿਲੇ।
ਦਿੱਕਤ ਕਿੱਥੇ ਆ ਰਹੀ ਹੈ ਹੁਣ ਤੱਕ? ਕਹਿੰਦੇ ਵੀ ਆਪਣਾ ਆਕਾਸ਼ ਬੱਤੇ ਦੇ ਖਿਲਾਫ ਵੀ ਕਹਿੰਦੇ ਕਾਫੀ ਚੀਜ਼ਾਂ ਸਾਹਮਣੇ ਆ ਰਹੀ ਹੈ। ਨਹੀਂ, ਦਿੱਕਤ ਕਿੱਥੇ ਹੈ? ਕਾਰੋਬਾਰ ਇੱਥੇ ਦਾ ਕਿਉਂ ਨਹੀਂ ਪ੍ਰਫੁੱਲਤ ਹੋ ਰਿਹਾ, ਖੁੱਲ੍ਹ ਕੇ ਕਿਉਂ ਨਹੀਂ ਹੋ ਚੱਲ ਰਿਹਾ?
ਨਹੀਂ, ਦੇਖੋ, ਜਿੱਥੇ ਤੱਕ ਤਾਂ ਸੈਂਟਰ ਦੀ ਸਰਕਾਰ ਦੀ ਗੱਲ ਆ ਜੀ, ਉਹ ਤਾਂ ਹਰ ਵੇਲੇ ਵਪਾਰੀਆਂ ਦੇ ਨਾਲ, ਹੁਣ ਜੀਐਸਟੀ ਵੀ ਘਟਾਈ ਆ ਪਿੱਛੇ, ਹਰ ਤਰ੍ਹਾਂ ਨਾਲ ਗੱਲ ਸੁਣਦੇ, ਕਿਉਂਕਿ ਵਪਾਰਕ ਕਾਰਪੋਰੇਟ ਸਿਸਟਮ ਨਾਲ ਇੱਕ ਜੁੜੀ ਹੋਈ ਸਰਕਾਰ ਆ। ਸੋ ਇਹਨਾਂ ਨੇ ਤਾਂ ਹਮੇਸ਼ਾ ਹੀ ਵਪਾਰੀ ਦਾ ਪੱਖ ਪੂਰਿਆ ਔਰ ਦੇਸ਼ ਨੂੰ ਅੱਗੇ ਲੈ ਜਾਣ ਦੀ ਗੱਲ ਕਰੀ ਹੈ। ਸੋ ਸ਼ਹਿਰ ਦੇ ਵਿੱਚ ਵੀ ਇੰਡਸਟਰੀ ਵਧੀਆ ਚੱਲ ਰਹੀ ਹੈ ਜੀ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ। ਪਰ ਟੈਕਸ ਦੀ ਨਹੀਂ, ਟੈਕਸ ਤਾਂ ਦੇਖੋ ਇਹ ਗੱਲ ਇਹ ਹੈ ਵੀ ਇਹ ਤਾਂ ਹੁਣ ਇੱਕ ਪਾਰਟ ਆਫ ਬਿਜ਼ਨਸ ਦੀ ਗੱਲ ਹੈ।
ਇੱਥੇ ਮੰਨਦੇ ਹੋ ਕਿ ਟੈਕਸ ਚੋਰੀ ਹੋ ਰਿਹਾ?
ਇਹ ਟੈਕਸ ਚੋਰੀ ਕਰਨ ਵਾਲੇ ਕੁਝ ਇਹੋ ਜਿਹੇ ਘਰਾਣੇ ਨੇ ਜਿਹੜੇ ਚੰਦ ਬੰਦੇ ਨੇ, ਜਿਨ੍ਹਾਂ ਕਰਕੇ ਸਾਰੀ ਸ਼ਹਿਰ ਬਦਨਾਮ ਹੁੰਦਾ ਜੀ।
ਹੂੰ ਕਿਹੜੇ ਘਰਾਣੇ ਨੇ ਉਹ ਦੱਸ ਦਿਓ ਨਾ, ਪਤਾ ਲੱਗ ਜੇ।
ਨਹੀਂ, ਇਹ ਤਾਂ ਹੁਣ ਤੁਸੀਂ ਹੁਣ ਨਹੀਂ ਨਹੀਂ ਉਹ ਚੱਲਦਾ ਜੀ ਹੁਣ ਸਿਆਸਤ ਕਾਰੋਬਾਰੀਆਂ ਦੀ।
ਕੋਈ ਸਿਆਸੀ ਤੌਰ ਤੇ ਵੱਡੇ ਕਾਰੋਬਾਰੀ ਨੇ, ਕਾਰੋਬਾਰੀ ਵਜ੍ਹਾ ਵਜ੍ਹਾ ਕਾਰਨ ਜਿਹੜਾ ਟੈਕਸ ਚੋਰੀ ਹੁੰਦਾ।
ਹਾਂ,
ਚਲੋ, ਵੈਸੇ ਤਾਂ ਅਸਲ ਦੇ ਵਿੱਚ ਮੰਡੀ ਗੋਬਿੰਦਗੜ੍ਹ ਦੀ ਜੇਕਰ ਗੱਲਬਾਤ ਕਰੀਏ ਤਾਂ ਹਲਕਾ ਅਮਲੋਹ ਦੇ ਵਿੱਚ ਮੰਡੀ ਗੋਬਿੰਦਗੜ੍ਹ ਬਹੁਤ ਅਹਿਮ ਰੋਲ ਅਦਾ ਕਰਦਾ ਹੈ ਜਿਤਾਉਣ ਦੇ ਵਿੱਚ, ਕਿਉਂਕਿ ਭਾਵੇਂ ਸ਼ਹਿਰੀ ਜਿਹੜਾ ਏ ਉਹ ਅਹਿਮ ਰੋਲ ਅਦਾ ਕਰਦਾ, ਪੇਂਡੂ ਭਾਵੇਂ ਘੱਟ ਕਰਦਾ, ਕਿਉਂਕਿ ਇੱਥੇ ਦੀ ਸਥਿਤੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਪਿਛਲੇ ਟਾਈਮ ਤੋਂ ਜ਼ਿਆਦਾਤਰ ਕਾਂਗਰਸ ਦੀ ਇੱਥੇ ਕਾਬਜ਼ ਧਿਰ ਰਹੀ ਹੈ। ਬੀਜੇਪੀ ਦੇ ਵਿੱਚ ਤੁਹਾਨੂੰ ਹੁਣ ਲੱਗ ਰਿਹਾ ਕਿ ਸ਼ਾਇਦ ਪਾਰਟੀ ਤੁਹਾਨੂੰ ਟਿਕਟ ਨਾਲ ਨਵਾਜੇਗੀ, ਤਾਂ ਸ਼ਾਇਦ ਤੁਸੀਂ ਇੱਥੋਂ ਤੇ ਹਰੇਕ ਕੈਂਡੀਡੇਟ ਕਹਿੰਦਾ ਕਿ ਮੈਂ ਜਿੱਤ ਦਰਜ ਕਰੂੰਗਾ। ਇਸ ਤੋਂ ਇਲਾਵਾ ਤੁਸੀਂ ਕੀ ਹੋਰ ਹਲਕੇ ਨੂੰ ਲੈ ਕੇ ਤੁਹਾਨੂੰ ਲੱਗਦਾ ਕਿ ਮੇਰੇ ਲਈ ਅਹਿਮ ਜਿਹੜੀ ਹੈ ਚੁਣੌਤੀ ਰਹਿ ਸਕਦੀ ਹੈ, ਕਿਉਂਕਿ ਅੱਗੇ ਇਲੈਕਸ਼ਨ ਵੀ ਆ ਰਹੀ ਹੈ ਨਗਰ ਕੌਂਸਲ ਦੀ, ਵਿਧਾਨ ਸਭਾ ਚੋਣਾਂ ਲੜਨ ਦੀ ਤੁਸੀਂ ਗੱਲਬਾਤ ਕਰ ਰਹੇ ਹੋ?
ਚੁਣੌਤੀ ਦੀ ਗੱਲ ਤਾਂ ਇਹ ਹੈ ਜੀ, ਚੁਣੌਤੀ ਨਹੀਂ ਰਹਿਣ ਵਾਲੀ, ਪਰ ਮੈਂ ਇਲੈਕਸ਼ਨ ਲੜਨ ਤੋਂ ਪਹਿਲਾਂ ਆਪਣੇ ਹਲਕਾ ਵਾਸੀਆਂ ਨੂੰ ਇੱਕ ਬਲੂਪ੍ਰਿੰਟ ਦਊਂਗਾ ਕਿ ਮੈਂ ਆਪਣੇ ਹਲਕੇ ਵਾਸਤੇ ਆਹ ਪ੍ਰੋਜੈਕਟ ਲੈ ਕੇ ਆਉਂਗਾ ਜੋ ਮੈਨੂੰ ਇੱਥੇ ਲੱਗ ਰਿਹਾ ਕਿ ਇਹ ਲੋਕਾਂ ਦੀ ਜ਼ਰੂਰਤ ਹੈ ਔਰ ਸਾਡੇ ਹਲਕੇ ਵਾਸਤੇ ਹੋਣਾ ਚਾਹੀਦਾ। ਸਾਡੇ ਸ਼ਹਿਰ 'ਚ ਟ੍ਰੈਫਿਕ ਦੀ ਸਮੱਸਿਆ ਹੈ, ਬਹੁਤ ਵੱਡੀ ਸਮੱਸਿਆ ਹੈ ਮੰਡੀ ਗੋਬਿੰਦਗੜ੍ਹ ਦੇ ਵਿੱਚ, ਕਿਉਂਕਿ ਸਾਡਾ ਦੇਖੋ ਟਰੱਕਾਂ ਨਾਲ ਰਿਲੇਟਡ ਕੰਮ ਆ।
ਮੰਡੀ ਗੋਬਿੰਦਗੜ੍ਹ 'ਚ।
ਅੱਜ ਜੀਟੀ ਰੋਡ ਦੇ ਉੱਤੇ ਇੰਟਰਲੌਕਿੰਗ ਟਾਈਲਸ ਲਾ ਕੇ ਉਹਦੇ ਅੱਗੇ ਫੇਰ ਉਹ ਬੈਰੀਕੇਟਿੰਗ ਕਰਤੀ। ਜੇ ਸਾਡੇ ਉਹ ਬੈਰੀਕੇਟਿੰਗ ਨਾ ਹੋਈ ਹੁੰਦੀ ਤਾਂ ਅੱਜ ਉੱਥੇ ਟਰੱਕਾਂ ਦੀ ਪਾਰਕਿੰਗ ਨਹੀਂ ਕਰਨੀ ਕੋਈ ਇਸ਼ੂ ਨਹੀਂਗਾ, ਉੱਥੇ ਕਾਰਾਂ ਹੀ ਦੁਕਾਨਦਾਰਾਂ ਦੀਆਂ ਕਾਰਾਂ ਖੜ ਜਾਂਦੀਆਂ ਜਾਂ ਉਹਦੇ ਨਾਲ ਟ੍ਰੈਫਿਕ ਦਾ ਕੁਝ ਹੋ ਸਕਦਾ। ਹੁਣ ਉਹ ਬੰਦ ਕਰਕੇ ਉਹਦੇ ਨਾਲ ਸੜਕ ਹੋਰ ਟਾਈਟ ਹੋ ਗਈ, ਉਹਦਾ ਜਾਮ ਲੱਗਣ ਲੱਗ ਗਿਆ। ਅਮਲੋਹ ਰੋਡ ਦੀ ਗੱਲ ਕਰ ਲਓ। ਸੋ ਇਹ ਬੜੀ ਵੱਡੀ ਸਮੱਸਿਆ ਹੈ ਇਹ, ਕਿਉਂਕਿ ਸਾਡਾ ਮੰਡੀ ਗੋਬਿੰਦਗੜ੍ਹ ਦਾ ਟਰੱਕਾਂ ਤੋਂ ਬਿਨਾਂ ਨਹੀਂ ਸਰ ਸਕਦਾ। ਜੇ ਮਾਲ ਬਾਹਰ ਜਾਊਗਾ ਤਾਂ ਕਾਰੋਬਾਰ, ਸਰੀਆ ਵਿਕੂਗਾ, ਲੋਹਾ ਵਿਕੂਗਾ, ਤਾਂ ਹੀ ਕੰਮ ਚੱਲੂਗਾ ਕਿ ਲੋਕਾਂ ਨੂੰ ਰੁਜ਼ਗਾਰ ਮਿਲੂਗਾ। ਇੱਥੇ ਅਮਰਗੜ੍ਹ ਤੋਂ ਲੈ ਕੇ ਖਮਾਣੋ ਤੱਕ ਦੇ ਲੋਕ ਇੱਥੇ ਆ ਕੇ, ਬਿਹਾਰ ਯੂਪੀ ਤੋਂ ਆ ਕੇ ਲੋਕ ਇੱਥੇ ਕੰਮ ਕਰਦੇ ਨੇ। ਸੋ ਇਹ ਸਾਰੇ ਲੋਕਾਂ ਦਾ ਰੁਜ਼ਗਾਰ ਤਾਂ ਹੀ ਚੱਲੂਗਾ ਜੇ ਇੰਡਸਟਰੀ ਚੱਲੂਗੀ ਔਰ ਟਰੱਕਾਂ ਦੇ ਵਿੱਚ ਮਾਲ ਲੋਡਿੰਗ ਹੋਊਗੀ। ਸਾਨੂੰ ਇਹਨੂੰ ਸੁਚਾਰੂ ਕਰਨ ਦੀ ਬਹੁਤ ਲੋੜ ਆ।
ਤੇ ਇਸ ਦੇ ਨਾਲ ਹੀ ਜੇਕਰ ਆਪਾਂ ਦੇਖੀਏ ਤਾਂ ਬੀਜੇਪੀ ਦਾ ਪੰਜਾਬ ਦੇ ਵਿੱਚ ਆਧਾਰ ਕਿੱਦਾਂ ਦੇਖਦੇ ਹੋ ਤੁਸੀਂ ਮੌਜੂਦਾ ਸਮੇਂ ਨੂੰ ਮੁੱਖ ਰੱਖਦੇ ਹੋਏ? ਕਿਉਂਕਿ ਪੰਜਾਬੀ ਤੁਹਾਨੂੰ ਪਤਾ ਹੈ ਕਿ ਜਿੱਧਰ ਨੂੰ ਤੁਰ ਪੈਣ ਨਾ, ਫਿਰ ਉੱਧਰ ਨੂੰ ਹੀ ਉੱਲਰ ਜਾਂਦੇ ਨੇ। ਭਾਵੇਂ ਆਪਾਂ ਕਿਸਾਨੀ ਅੰਦੋਲਨ ਦੀ ਗੱਲਬਾਤ ਕਰ ਲਈਏ ਜਾਂ ਫਿਰ ਪੀਯੂ ਵਾਲੇ ਮਸਲੇ ਦੀ ਗੱਲਬਾਤ ਕਰ ਲਈਏ ਜਾਂ ਫਿਰ ਹੋਰ ਵੀ ਕਈ ਅਜਿਹੇ ਐਮਐਸਪੀ ਵਾਲਾ ਮਸਲਾ, ਕਾਫੀ ਜਿਹੜੇ ਨੇ ਮਸਲੇ ਲਮਕਦੇ ਹੋਏ ਨਜ਼ਰ ਆ ਰਹੇ ਨੇ। ਉਸ ਨੂੰ ਕਿਸ ਤਰੀਕੇ ਦੇ ਨਾਲ ਤੁਹਾਨੂੰ ਲੱਗਦਾ ਕਿ ਬੀਜੇਪੀ ਨੂੰ ਇਸ ਤਰੀਕੇ ਨਾਲ ਪਲਾਨ ਕਰਨਾ ਚਾਹੀਦਾ ਹੈ ਕਿ ਹੋਰ ਪ੍ਰਫੁੱਲਤ ਹੋਵੇ? ਕਿਉਂਕਿ ਸ਼ਹਿਰਾਂ ਦੇ ਵਿੱਚ ਤਾਂ ਠੀਕ ਹੈ, ਸਥਿਤੀ ਬਹੁਤ ਸਹੀ ਹੈ ਬੀਜੇਪੀ ਦੀ, ਲੇਕਿਨ ਪਿੰਡਾਂ ਦੇ ਵਿੱਚ ਉਸ ਹਿਸਾਬ ਦੀ ਨਾ ਸ਼ਾਖ ਬਣਾ ਨਹੀਂ ਪਾ ਰਹੀ। ਇਸ ਦੇ ਤਾਜ਼ਾ ਆંકੜੇ ਤਰਨਤਾਰਨ ਤੋਂ ਮੈਂ ਕੋਰਿਲੇਟ ਕਰੂੰਗਾ ਉਹਨਾਂ ਨਾਲ, ਉਹਨਾਂ ਤੋਂ ਬਾਅਦ ਸਾਹਮਣੇ ਆ ਚੁੱਕੇ।
ਦੇਖੋ, ਬਾਈ ਇਲੈਕਸ਼ਨ ਆ, ਬਾਈ ਇਲੈਕਸ਼ਨ ਦੇ ਵਿੱਚ ਜ਼ਿਆਦਾਤਰ ਸਰਕਾਰਾਂ ਹੀ ਜਿੱਤਦੀਆਂ ਹੁੰਦੀਆਂ ਨੇ, ਕਿਉਂਕਿ ਇਹਨਾਂ ਨੇ ਐਤਕੀ ਜਿਹੜੀ ਬਰਨਾਲੇ ਦੀ ਹਾਰ ਸੀ ਉਹਨੂੰ ਕਵਰ ਕਰਨ ਵਾਸਤੇ ਸਰਕਾਰ ਨੇ ਹਰ ਤਰ੍ਹਾਂ ਦਾ ਉੱਥੇ ਆਪਣਾ ਤਾਕਤ ਹੈ ਜਿਹੜੀ ਝੋਕੀ ਆ, ਉੱਥੇ ਮਸ਼ੀਨਰੀ ਦਾ ਮਿਸਯੂਜ਼ ਕੀਤਾ ਗਿਆ। ਤੁਸੀਂ ਦੇਖਿਆ ਪਿੱਛੇ ਐਸਐਸਪੀ ਨੂੰ ਵੀ ਸਸਪੈਂਡ ਕੀਤਾ ਚੋਣ ਕਮਿਸ਼ਨ ਨੇ। ਸੋ ਇਹ ਸਾਰੀਆਂ ਚੀਜ਼ਾਂ ਬਾਈ ਇਲੈਕਸ਼ਨ ਨੂੰ ਮੈਂ ਸਮਝਦਾ ਇਹਦੇ ਨਾਲ ਨਹੀਂ ਜੋੜਿਆ ਜਾ ਸਕਦਾ। ਔਰ ਜਿੱਥੇ ਤੱਕ ਤੁਸੀਂ ਐਮਐਸਪੀ ਦੀ ਗੱਲ ਕਰਦੇ ਹੋ, ਐਮਐਸਪੀ ਤਾਂ ਆਲਰੇਡੀ ਹਰ ਐਤਕੀ ਵੀ ਦਿੱਤੀ ਹੈ, ਸੈਂਟਰ ਗਵਰਨਮੈਂਟ ਦੇ ਰਹੀ ਹੈ, ਕੋਈ ਇਸ਼ੂ ਨਹੀਂ ਇਦਾਂ ਦਾ।
ਹੂੰ ਅੱਛਾ, ਇੱਕ ਹੋਰ ਇੱਕ ਹੋਰ ਚੀਜ਼ ਹੈ, ਦੇਖੋ ਅਸਲ ਦੇ ਵਿੱਚ ਹਰੇਕ ਹਲਕੇ ਦੇ ਵਿੱਚ ਨਾ ਬੀਜੇਪੀ ਅਲੱਗ ਤੌਰ ਤੇ ਵਿਚਰ ਰਹੀ ਹੈ। ਬੀਤੇ ਦਿਨੀ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦਾ ਵੀ ਜਿਹੜਾ ਹੈ ਇੱਕ ਬਿਆਨ ਆਇਆ, ਉਹ ਕਹਿੰਦੇ ਵੀ ਅਸੀਂ ਅਕਾਲੀ ਦਲ ਨਾਲ ਕੋਈ ਸਮਝੌਤਾ ਨਹੀਂ ਕਰਾਂਗੇ। ਜੇ ਇਨ ਕੇਸ ਅਕਾਲੀ ਦਲ ਦੇ ਨਾਲ ਭਾਰਤੀ ਜਨਤਾ ਪਾਰਟੀ ਦਾ ਸਮਝੌਤਾ ਹੁੰਦਾ, ਕਿਉਂਕਿ ਤਰਨਤਾਰਨ ਦੀ ਬਾਈ ਇਲੈਕਸ਼ਨ ਤੋਂ ਬਾਅਦ ਅਕਾਲੀ ਦਲ ਹੁਣ ਰਿਵਾਈਵ ਕਰਨੀ ਨੂੰ ਹੋ ਗਈ ਹੈ, ਦੂਸਰੇ ਨੰਬਰ ਤੇ ਆਈ, ਇਹਦਾ ਬੜਾ ਆਉਣ ਵਾਲੇ ਟਾਈਮ 'ਚ ਇਫੈਕਟ ਪਏਗਾ। ਜੇਕਰ ਅਕਾਲੀ ਦਲ ਨਾਲ ਸਮਝੌਤਾ ਹੁੰਦਾ ਤਾਂ ਫਿਰ ਤੁਸੀਂ ਬੀਜੇਪੀ ਦੇ ਵਿੱਚ ਰਹਿ ਕੇ ਹੀ ਨਾਲ ਸੇਵਾ ਕਰਦੇ ਰਹੋਗੇ ਜਾਂ ਫਿਰ ਅਲੱਗ ਤੌਰ ਤੇ ਹੋਰ ਤੁਹਾਡਾ ਡਿਸੀਜਨ ਹੋ ਸਕਦਾ?
ਦੇਖੋ, ਮੈਂ ਮੇਰਾ ਇੱਕ ਨਿੱਜੀ ਵਿਚਾਰ ਆ, ਸਾਨੂੰ ਅਕਾਲੀ ਦਲ ਨਾਲ ਸਮਝੌਤਾ ਨਹੀਂ ਕਰਨਾ ਚਾਹੀਦਾ।
ਹੂੰ
ਕਿਉਂ ਨਹੀਂ ਕਰਨਾ ਚਾਹੀਦਾ? ਕਿਉਂਕਿ ਅੱਜ ਤੁਹਾਡੇ ਕਹਿਣ ਦੇ ਮੁਤਾਬਕ ਹੀ ਅਸੀਂ ਤਿੰਨ ਜਣੇ ਕੈਂਡੀਡੇਟ ਆ ਹਲਕੇ ਅਮਲੋਹ 'ਚ, ਅਸੀਂ ਫਿਰ ਰਹੇ ਹਾਂ, ਤਿੰਨ ਹੋਰ ਵੀ ਹੋ ਸਕਦੇ ਨੇ, ਚਾਰ ਪੰਜ ਵੀ ਹੋ ਸਕਦੇ ਨੇ, ਕੋਈ ਇਸ਼ੂ ਨਹੀਂ।
ਹੂੰ ਹੋਰ ਵੀ ਹੋ ਸਕਦੇ ਨੇ, ਹੋਰ ਵੀ ਹੈਗੇ ਨੇ, ਹਾਂ ਪੰਜ ਚਾਰ ਪੰਜ ਵੀ ਹੋ ਸਕਦੇ ਨੇ।
ਅਸੀਂ ਸਾਰੇ ਜਣੇ ਪਾਰਟੀ ਲਈ ਕੰਮ ਕਰ ਰਹੇ ਹਾਂ ਨਾ, ਪਾਰਟੀ ਮਜ਼ਬੂਤ ਹੋ ਰਹੀ ਹੈ। ਜਿੱਦਣ ਗੱਲ ਸਮਝੌਤੇ ਦੀ ਆ ਗਈ ਤਾਂ ਹਰ ਬੰਦਾ ਇਹ ਸੋਚੂਗਾ ਵੀ ਪਤਾ ਨਹੀਂ ਇਹ ਸੀਟ ਅਕਾਲੀ ਦਲ ਦੇ ਖਾਤੇ 'ਚ ਜਾਣੀ ਹੈ ਜਾਂ ਬੀਜੇਪੀ ਦੇ ਖਾਤੇ 'ਚ ਆਉਣੀ ਹੈ, ਤਾਂ ਉੱਥੇ ਕਿਤੇ ਨਾ ਕਿਤੇ ਪਾਰਟੀ ਨੂੰ ਮੈਂ ਸਮਝਦਾ ਢਾਹ ਲੱਗੂਗੀ।
ਹੂੰ
ਸੋ ਇਹਨੂੰ ਨਹੀਂ ਕਰਨਾ ਚਾਹੀਦਾ। ਜਿਹੜਾ ਸਟੈਂਡ ਰਵਨੀਤ ਬਿੱਟੂ ਨੇ ਲਿਆ ਜਾਂ ਸਾਡੀ ਪਾਰਟੀ ਹਾਈ ਕਮਾਂਡ ਦੇ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਨੇ ਵੀ ਕਿਹਾ, ਕਾਰਜਕਾਰੀ ਪ੍ਰਧਾਨ ਨੇ ਸਾਡੇ, ਕਿ ਅਸੀਂ ਸਮਝੌਤਾ ਨਹੀਂ ਕਰਾਂਗੇ। ਸਾਨੂੰ ਪਾਰਟੀ ਨੂੰ ਮਿਹਨਤ ਕਰਨੀ ਦੀ ਲੋੜ ਆ, ਅਸੀਂ ਮਿਹਨਤ ਕਰ ਰਹੇ ਹਾਂ, ਪਾਰਟੀ ਨੂੰ ਮਜ਼ਬੂਤ ਕਰਾਂਗੇ, ਅੱਗੇ ਲੈ ਕੇ ਜਾਵਾਂਗੇ।
ਪਰ ਮਿਹਨਤ ਮਿਹਨਤ ਜਿੰਨੀ ਮਰਜ਼ੀ ਕਰ ਲਓ ਬੱਲ ਸਾਹਿਬ, ਆਪਾਂ ਦੇਖਦੇ ਹਾਂ ਕਿ ਅਕਸਰ ਅਸਲ ਦੇ ਵਿੱਚ ਉਹਨਾਂ ਪੀਯੂ ਵਾਲੇ ਮਸਲੇ ਨੇ ਜਿੰਨਾ ਹੀ ਸ਼ਾਖ ਬਣਾਉਣ ਦੀ ਕੋਸ਼ਿਸ਼ ਕੀਤੀ, ਤੁਸੀਂ ਆਲਰੇਡੀ ਗਰਾਊਂਡ ਪੱਧਰ ਤੇ ਲੱਗੇ ਹੋ, ਸਾਰੇ ਸਾਰੇ ਵੀ ਜਿੰਨੇ ਵਰਕਰ ਨੇ, ਲੇਕਿਨ ਉਸ ਦਾ ਇੱਕ ਡਿਸੀਜਨ ਹੁੰਦਾ ਸੈਂਟਰ ਦਾ, ਉਹ ਉਨੀ ਡਾਊਨਫਾਲ ਚ ਆ ਜਾਂਦੀ ਹੈ। ਇਹਨੂੰ ਕਵਰ ਅਪ ਕਰਨਾ ਬੜਾ ਮੁਸ਼ਕਲ ਹੁੰਦਾ। ਮੈਂ ਮੇਰਾ ਸਵਾਲ ਇਹੀ ਹੈ ਕਿ ਜੇਕਰ ਅਕਾਲੀ ਦਲ ਬੀਜੇਪੀ ਦਾ ਸਮਝੌਤਾ ਹੁੰਦਾ ਹੈ, ਤੁਹਾਨੂੰ ਇਹ ਇਹ ਜਿਹੜੀ ਇਹ ਹਲਕੇ ਦੀ ਸੀਟ ਹੈ, ਅਮਲੋਹ ਹਲਕੇ ਦੀ ਸੀਟ ਹੈ, ਇਹ ਮੰਨ ਲਓ ਅਕਾਲੀ ਦਲ ਦੇ ਪਾੜੇ ਚ ਚਲੇ ਜਾਂਦੀ ਹੈ, ਉੱਥੋਂ ਦਾ ਕੈਂਡੀਡੇਟ ਉਹ ਅਕਾਲੀ ਦਲ ਦਾ ਬਣਾ ਦਿੰਦੇ ਨੇ, ਤੁਸੀਂ ਸਾਥ ਦਿਓਗੇ ਜਾਂ ਫਿਰ ਕੋਈ ਹੋਰ ਡਿਸੀਜਨ ਲਓਗੇ?
ਨਹੀਂ, ਅਸੀਂ ਤਾਂ ਜੋ ਪਾਰਟੀ ਦਾ ਹੁਕਮ ਹੋਊਗਾ ਜੀ ਉਹਨੂੰ ਮੰਨਣਾ ਹੀ ਹੈ ਜੀ। ਜਿੱਦਾਂ ਪਾਰਟੀ ਨੇ ਉੱਪਰ ਹਾਈ ਕਮਾਂਡ ਨੇ ਜੋ ਫੈਸਲਾ ਲੈਣਾ, ਅਸੀਂ ਤਾਂ ਨਾਲ ਹੀ ਹਾਂ, ਪਾਰਟੀ ਦੇ ਨਾਲ ਹੀ ਹਾਂ।
ਹੂੰ ਫਿਰ ਸਾਥ ਦਿਓਗੇ ਤੁਸੀਂ?
ਨੈਚੁਰਲੀ ਜੀ ਤਾਂ
ਠੀਕ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਤੁਹਾਡਾ ਵੀ ਬਹੁਤ ਧੰਨਵਾਦ।
ਸੋ ਇਹ ਸਨ ਅ, ਸੰਦੀਪ ਸਿੰਘ ਬੱਲ, ਜਿਨ੍ਹਾਂ ਨੇ ਅ, ਬੇਬਾਕ ਤਰੀਕੇ ਦੇ ਨਾਲ ਗੱਲਬਾਤ ਕੀਤੀ ਹੈ। ਉਹ ਕਹਿੰਦੇ ਆ ਕਿ ਵਿਧਾਨ ਸਭਾ ਚੋਣ ਲੜਨੀ ਹੈ ਵੀਹ ਸੌ ਸਤਾਈ ਦੀ, ਉਹਨਾਂ ਦੇ ਘਰ ਦੇ ਇੱਥੋਂ ਸਿਟਿੰਗ ਜਿਹੜੇ ਨੇ ਐਮਸੀ ਵੀ ਨੇ ਤੇ ਅਗਲੇ ਸਾਲ ਦੀ ਐਮਸੀ ਦੀ ਚੋਣ ਵੀ ਉਹ ਕਹਿੰਦੇ ਅਸੀਂ ਜ਼ਰੂਰ ਲੜਾਂਗੇ। ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਿਆਸੀ ਸਮੀਕਰਨ ਕੀ ਬਣਦੇ ਨੇ। ਸਤਿ ਸ਼੍ਰੀ ਅਕਾਲ।